ਕ੍ਰੌਪ ਜਿਹੜੀ ਹੁੰਦੀ ਹੈ, ਜਿਹਦੀ ਇੱਕ ਹੁੰਦੀ ਹੈ, ਕਿਉਂਕਿ ਸਾਡਾ ਜਿਵੇਂ ਐਗਰੀਕਲਚਰ ਡਿਪਾਰਟਮੈਂਟ, ਅਸੀਂ ਕਰਦੇ ਹਾਂ ਕ੍ਰੌਪਸ ਤੇ ਕੰਮ, ਸਾਰੀਆਂ ਕ੍ਰੌਪਸ ਦੀਆਂ ਸਮੱਸਿਆਵਾਂ ਅਸੀਂ ਹੱਲ ਕਰਨੀਆਂ। ਜੇਕਰ ਕਿਤੇ ਪਲਾਂਟਸ ਦੀ, ਫਲਦਾਰ ਬੂਟਿਆਂ ਦੀ ਜਾਂ ਸਬਜ਼ੀਆਂ ਦੀ ਲੋੜ ਹੋਵੇ ਵੀ ਉਹਨਾਂ ਦੇ ਵਿੱਚ ਕਿਹੜੀਆਂ ਮੁਸ਼ਕਲਾਂ ਆਉਂਦੀਆਂ, ਉਹ ਫਿਰ ਹਾਰਟੀਕਲਚਰ ਡਿਪਾਰਟਮੈਂਟ ਆ ਜਾਂਦਾ। ਜੇਕਰ ਜ਼ਮੀਨ ਦੀ ਸਿਹਤ ਜਾਂ ਪਾਣੀ ਦੀ ਸਿਸਟਮ ਦੇ ਵਿੱਚ ਕੋਈ ਗੱਲ ਆਉਂਦੀ ਹੈ, ਉਹ ਸੋਇਲ ਕੰਜ਼ਰਵੇਸ਼ਨ ਆ ਜਾਂਦਾ। ਇਸ ਕਰਕੇ ਅਸੀਂ ਕ੍ਰੌਪ ਜਿਹੜੀਆਂ, ਇੱਕ ਹੁੰਦਾ ਤੁਹਾਨੂੰ ਦੱਸਿਆ ਰੀਜਨਲ ਪਲਾਂਟਸ, ਇੱਕ ਹੁੰਦਾ ਵੀ ਅਸੀਂ ਬਹੁਤ ਵੱਡੇ ਏਰੀਏ ਤੇ ਕਿਸੇ ਇੱਕ ਕਿਸਮ ਦੇ ਪਲਾਂਟਸ ਦੀ ਪੈਦਾਵਾਰ ਕਰਨਾ, ਉਹਦੇ ਤੋਂ ਦਾਣੇ ਲੈਣਾ, ਉਹਨਾਂ ਤੋਂ ਦੂਜਾ ਫਲਦਾਰ ਫਲ ਲੈਣਾ ਜਾਂ ਸਬਜ਼ੀਆਂ ਲੈਣਾ, ਉਹ ਜਿਹੜੀਆਂ ਚੀਜ਼ਾਂ ਜੋ ਵੀ ਹੁੰਦੀਆਂ ਉਹਨੂੰ ਅਸੀਂ ਕ੍ਰੌਪ ਕਹਿੰਦੇ ਆ, ਜਿਹੜੀਆਂ ਕਿ ਵੱਖੋ ਵੱਖਰੀ ਕਲਾਈਮੇਟ ਦੇ ਵਿੱਚ ਵੱਖੋ ਵੱਖਰੀਆਂ ਕ੍ਰੌਪਸ ਹੋ ਸਕਦੀਆਂ। ਜਿਵੇਂ ਹੁਣ ਠੰਡ ਆਉਣ ਵਾਲੀ ਆ ਜਾਂ ਘੱਟ ਟੈਂਪਰੇਚਰ ਦੇ ਵਿੱਚ ਸਾਡੇ ਕੋਲੇ ਕਣਕ ਹੁੰਦੀ ਆ, ਸਰ੍ਹੋਂ ਹੁੰਦੀ ਆ, ਇਸ ਤਰ੍ਹਾਂ ਹੁੰਦਾ, ਛੋਲੇ ਹੁੰਦੇ ਆ। ਜਦੋਂ ਜ਼ਿਆਦਾ ਟੈਂਪਰੇਚਰ ਹੁੰਦਾ, ਉਦੋਂ ਅਸੀਂ ਝੋਨਾ, ਬਾਸਮਤੀ, ਕਾਟਨ, ਮੱਕੀ, ਉਹ ਸਾਰੀਆਂ ਚੀਜ਼ਾਂ। ਇਸ ਕਰਕੇ ਕਲਾਈਮੇਟ ਦੇ ਮੁਤਾਬਕ ਕ੍ਰੌਪਸ ਦੀ ਅਸੀਂ ਚੁਆਇਸ ਕਰਦੇ ਹਾਂ ਵੀ ਕਿਹੜੀ ਬਿਜਾਈ ਕਰਨੀ। ਅੱਜ ਅਸੀਂ ਗੱਲ ਕਰ ਰਹੇ ਹਾਂ ਰਾਈਸ ਅਤੇ ਬਾਸਮਤੀ ਦੀ। ਰਾਈਸ ਦੀ ਜਿਹੜੀ ਪ੍ਰੋਡਕਸ਼ਨ ਹੈ ਜਾਂ ਕੰਜ਼ੰਪਸ਼ਨ ਦੀ ਗੱਲ ਕਰੀਏ ਤਾਂ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਕੰਜ਼ੰਪਸ਼ਨ ਆਮ ਜ਼ਿਆਦਾ ਹੈਗਾ ਏਸ਼ੀਆ ਜਿਹੜਾ ਕੰਟੀਨੈਂਟ ਹੈਗਾ, ਜਿਹੜਾ ਮਹਾਂਦੀਪ ਆ, ਉਹਦੇ 'ਚ ਹੀ ਜ਼ਿਆਦਾ ਚੌਲ ਖਾਧੇ ਜਾਂਦੇ ਆ, ਜਿਹਦੇ ਵਿੱਚ ਚਾਈਨਾ 'ਚ ਪਾਪੂਲੇਸ਼ਨ ਵੀ ਬਹੁਤ ਆ, ਕੰਜ਼ੰਪਸ਼ਨ ਆਪਣੇ ਆਪ ਜ਼ਿਆਦਾ ਹੋਏਗੀ। ਦੂਜੇ ਨੰਬਰ ਤੇ ਇੰਡੀਆ ਦੀ ਵੀ ਪਾਪੂਲੇਸ਼ਨ ਆ, ਕੰਜ਼ੰਪਸ਼ਨ ਬਹੁਤ ਆ। ਤੀਜੇ ਨੰਬਰ ਤੇ ਇੰਡੋਨੇਸ਼ੀਆ, ਬੰਗਲਾਦੇਸ਼ ਦੀ ਪਾਪੂਲੇਸ਼ਨ ਵੀ ਛੋਟਾ ਜਿਹਾ ਕੰਟਰੀ ਹੈਗਾ ਤਕਰੀਬਨ, ਪਰ ਪਾਪੂਲੇਸ਼ਨ ਉਹਦੀ ਵੀ ਤਕਰੀਬਨ 18-19 ਕਰੋੜ ਦੀ ਹੈਗੀ ਆ। ਇਸ ਕਰਕੇ ਉਹ ਉੱਥੇ ਜ਼ਿਆਦਾ ਕੰਜ਼ੰਪਸ਼ਨ ਜਿਹੜੀ ਹੈ ਹੁੰਦੀ ਹੈਗੀ ਆ। ਤੇ ਪਰ ਜਿਹੜੀ ਰਾਈਸ ਪ੍ਰੋਡਕਸ਼ਨ ਚਾਈਨਾ ਸਭ ਤੋਂ ਵੱਧ ਕਰਦਾ, ਕਿਉਂਕਿ ਵੇਖੋ ਤੁਸੀਂ, ਇਹ ਬੜੀ ਕੁਦਰਤ ਦੀ ਕਮਾਲ ਹੁੰਦੀ ਹੈ ਵੀ ਜਿਹੜੀ ਚੀਜ਼ ਜਿੱਥੇ ਚਾਹੀਦੀ ਹੋਵੇ ਉੱਥੇ ਉਹ ਪੈਦਾ ਵੀ ਹੁੰਦੀ। ਜੇਕਰ ਅਸੀਂ ਕਹਿੰਦੇ ਆ ਵੀ ਇੱਥੇ ਜੇ ਕੇਰਲ ਵਗੈਰਾ ਜਾਈਏ ਜਾਂ ਸਮੁੰਦਰ ਦੇ ਕਿਨਾਰਿਆਂ ਤੇ ਅਸੀਂ ਜਿਹੜਾ ਨਾਰੀਅਲ ਜਾਂ ਉਹਦੇ ਪਾਣੀ ਪੀਣ ਦੀ ਗੱਲ ਕਰਦੇ ਹਾਂ, ਪਰ ਜੇਕਰ ਸਾਡੇ ਨਾਰੀਅਲ ਪੈਦਾ ਨਹੀਂ ਹੁੰਦਾ, ਇਹਦਾ ਮਤਲਬ ਸਾਨੂੰ ਲੋੜ ਵੀ ਨਹੀਂ ਹੈਗੀ। ਜਿਹੜੀਆਂ ਸਾਡੀਆਂ ਚੀਜ਼ਾਂ ਪੈਦਾ ਹੁੰਦੀਆਂ, ਉਹੀ ਸਾਡੀਆਂ ਜਿਹੜੀਆਂ ਨੈਸੈਸਿਟੀ ਹੁੰਦੀਆਂ ਉਹਦੀਆਂ ਸਰੀਰ ਦੀਆਂ, ਉਹ ਸਾਰੀਆਂ ਉਹੀ ਪੂਰੀਆਂ ਕਰਦੀਆਂ ਹੁੰਦੀਆਂ। ਜੇ ਸਾਡੀ ਨੈਸੈਸਿਟੀ ਨਾਰੀਅਲ ਦੇ ਪਾਣੀ ਦੀ ਹੁੰਦੀ ਤਾਂ ਫਿਰ ਪਰਮਾਤਮਾ ਨੇ ਇੱਥੇ ਨਾਰੀਅਲ ਵੀ ਪੈਦਾ ਕਰ ਦੇਣਾ ਸੀ। ਇਸ ਕਰਕੇ ਜੇਕਰ ਜਿੱਥੇ ਵੇਖੋ ਪਾਣੀ ਦੀ ਕਮੀ ਹੋਵੇ, ਉੱਥੇ ਮਤੀਰਾ, ਜਿਹਦੇ ਚ 99% ਪਾਣੀ ਹੁੰਦਾ ਹੈਗਾ, ਤੇ ਉੱਥੇ ਵੇਖੋ ਵੀ ਉਹ ਆਪਣੇ ਆਪ ਹੀ ਕੁਦਰਤ ਸਾਨੂੰ ਕਿੰਨਾ ਪਾਣੀ ਇਕੱਠਾ ਕਰਕੇ ਦੇ ਦਿੰਦੀ ਹੈ, ਮਤੀਰੇ ਦੇ ਵਿੱਚ ਭਰ ਦਿੰਦੀ ਹੈ, ਜਿਹਦੇ ਚ 1% ਦੀ ਫੂਡ ਵੈਲਿਊ, ਦੂਜਾ ਸਾਰਾ ਪਾਣੀ ਹੁੰਦਾ। ਇਸ ਕਰਕੇ ਪ੍ਰਮਾਤਮਾ ਨੇ ਇਹ ਚੀਜ਼ ਜਿੱਥੇ ਪੈਦਾ ਕੀਤੀ ਹੈ, ਉਸ ਮੁਤਾਬਕ ਕੀਤੀ ਹੈ ਜਿਹੜੀ ਸਾਡੀ ਲੋੜ ਹੈ। ਇਸ ਕਰਕੇ ਜ਼ਰੂਰੀ ਨਹੀਂ ਹੈਗਾ ਵੀ ਅਸੀਂ ਅਮਰੀਕਾ ਤੋਂ ਫਲ ਲਿਆਵਾਂਗੇ ਤੇ ਉਹ ਸਾਨੂੰ ਜ਼ਿਆਦਾ ਦੇਣਗੇ, ਵੀ ਸਾਨੂੰ ਬਹੁਤ ਰੇਟ ਲਾ ਕੇ, ਬਹੁਤ ਮਹਿੰਗੇ ਲਾ ਕੇ ਕੋਈ ਜ਼ਿਆਦਾ ਉਹਦੀ ਵੈਲਿਊ ਨਹੀਂ ਲੈ ਸਕਦੇ। ਸਾਡੇ ਜੇਕਰ ਚਿੱਬੜ ਪੈਦਾ ਹੋ ਰਿਹਾ, ਖੱਖੜੀ ਪੈਦਾ ਹੋ ਰਹੀ ਆ, ਅਮਰੂਦ ਪੈਦਾ ਹੋ ਰਹੀ ਆ, ਉਹ ਕਿਤੇ ਜ਼ਿਆਦਾ ਗੁਣਕਾਰੀ ਹੋਣਗੇ ਉਹਨਾਂ ਨਾਲੋਂ ਜਿਹੜੇ ਅਸੀਂ 550-600 ਰੁਪਏ ਕਿਲੋ ਲੈ ਕੇ ਕਹਿੰਦੇ ਵੀ ਇਹ ਫੋਰਨ ਨੇ।
ਟੇਸਟ ਦੇ ਵਿੱਚ ਵਧੀਆ ਹੋ ਸਕਦੇ ਆ, ਪਰ ਜਿਹੜੀ ਰਿਕੁਆਇਰਮੈਂਟ ਸਾਡੇ ਬਾਡੀ ਦੀ ਕਿਤੇ ਵੱਧ ਉਹ ਪੂਰੀਆਂ ਕਰਨਗੇ ਜਿਹੜੀਆਂ ਸਾਡੀਆਂ ਇੱਥੋਂ ਦੀਆਂ ਨੇਟਿਵ ਕ੍ਰੌਪਸ ਜਾਂ ਨੇਟਿਵ ਫਰੂਟ ਜਾਂ ਵੈਜੀਟੇਬਲ ਦੀ। ਇਸ ਕਰਕੇ ਚਾਈਨਾ ਦੇ ਵਿੱਚ ਉਹੀ ਆ ਵੀ ਪਾਪੂਲੇਸ਼ਨ ਵੀ ਜ਼ਿਆਦਾ, ਚੌਲ ਜ਼ਿਆਦਾ ਖਾਂਦਾ, ਇਸ ਕਰਕੇ ਪ੍ਰੋਡਕਸ਼ਨ ਆਪਣੇ ਆਪ ਜ਼ਿਆਦਾ ਹੋ ਰਹੀ ਹੈਗੀ ਆ। ਇੰਡੀਆ ਦੇ ਵਿੱਚ ਵੀ, ਇੰਡੋਨੇਸ਼ੀਆ, ਸਾਰੇ ਪ੍ਰੋਡਕਸ਼ਨ ਇਸ ਤਰ੍ਹਾਂ ਦੀ ਹੈਗੀ ਆ, ਜਿਹੜੇ ਕਿ ਸਾਰੇ ਇੰਡੀਆ ਦੇ ਵਿੱਚ ਪਹਿਲੇ 10 ਕੰਟਰੀਜ਼ ਆ, ਉਹਨਾਂ ਦੀ ਪ੍ਰੋਡਕਸ਼ਨ ਹੈਗੀ ਆ। ਦੇਖੋ, ਰਿਸੋਰਸ ਕ੍ਰਾਈਸਿਸ ਹੈਗਾ, ਇਹਦੇ ਵਿੱਚ ਖਾਸ ਤੌਰ ਤੇ ਰਾਈਸ ਉੱਥੇ ਪੈਦਾ ਕੀਤਾ ਜਾਂਦਾ ਸੀ ਵੀ ਜਿੱਥੇ ਆਪਣੇ ਆਪ ਹੀ ਪਾਣੀ ਹੈਗਾ, ਜਿੱਥੇ ਪਾਣੀ ਹੈਗਾ ਕੁਦਰਤੀ ਤੌਰ ਤੇ ਹੀ, ਅਸੀਂ ਉੱਥੇ ਰਾਈਸ ਦੀ ਪੈਦਾਵਾਰ ਕਰਦੇ ਸੀ। ਪਰ ਪੰਜਾਬ ਤੇ ਖਾਸ ਤੌਰ ਤੇ ਸਾਡੀ ਕਾਟਨ ਬੈਲਟ ਰਾਈਸ ਜਾਂ ਬਾਸਮਤੀ ਲਈ ਨਹੀਂ ਬਣੀ ਸੀ। ਇਹ ਬਹੁਤ ਧੱਕਾ ਕਰ ਰਹੇ ਹਾਂ ਅਸੀਂ, ਜਿਹੜਾ ਕਿ ਮਤਲਬ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਉਣ ਵਾਲੇ ਸਮੇਂ 'ਚ ਉਹ ਜਿਹੜਾ ਧੱਕਾ ਕੀਤਾ, ਉਹ ਸਾਨੂੰ ਭੁਗਤਣਾ ਪਊ, ਜਿਹੜਾ ਕਿ 5-7 ਸਾਲ ਤੱਕ ਰਿਜ਼ਲਟਸ ਆ ਵੀ ਰਹੇ ਆ ਤੇ ਕਲੀਅਰ ਹੋ ਜਾਣਗੇ। ਤੇ ਆਉਣ ਵਾਲਾ ਸਮਾਂ ਇਹ ਵੀ ਹੋਊਗਾ ਵੀ ਜਦੋਂ ਇਹ ਕਾਟਨ ਬੈਲਟ 'ਚ ਜਿਹੜਾ ਰਾਈਸ ਤੇ ਬਾਸਮਤੀ ਹੈ, ਇਹ ਬੈਨ ਹੋ ਜਾਊਗਾ, ਜਿਵੇਂ ਹੋਰ ਬਹੁਤ ਚੀਜ਼ਾਂ ਬੈਨ ਹੋ ਜਾਂਦੀਆਂ, ਅੱਗ ਬੈਨ ਹੋ ਜਾਂਦੀ ਹੈ ਕਦੇ, ਕਦੇ ਫੰਗੀਸਾਈਡ, ਕਦੇ ਮੋਨੋਕ੍ਰੋਟੋਫਾਸ ਹੋਈ ਜਾਂਦੀਆਂ ਨਾ ਬੈਨ, ਐਂਡੋਸਲਫਾਨ, ਮਤਲਬ ਜਿਹੜੀਆਂ ਚੀਜ਼ਾਂ ਦਾ ਨੁਕਸਾਨ ਆ, ਉਹ ਬੈਨ ਹੋਈ ਜਾ ਰਹੀਆਂ। ਇਸ ਕਰਕੇ ਰਾਈਸ ਤੇ ਬਾਸਮਤੀ ਦਾ ਨੁਕਸਾਨ ਹੋਏਗਾ ਤੇ ਉਹ ਬੈਨ ਹੋ ਸਕਦੀ ਆ। ਇਸ ਕਰਕੇ ਇਹ ਏਰੀਆ ਹੈਗਾ ਜਿਹੜਾ ਸਾਡੇ ਪੰਜਾਬ ਦਾ, ਪਿਛਲੇ ਸਾਲ 23-24 ਦੇ ਵਿੱਚ ਸੀਗਾ। ਇਹਦੇ ਲਈ ਕ੍ਰਾਈਸਿਸ ਕੀ ਹੈਗੀ ਆ ਵੀ ਇੱਕ ਤਾਂ ਏਰੀਆ ਹੈਗਾ ਬਹੁਤ ਜ਼ਿਆਦਾ ਬਣ ਜਾਂਦਾ, ਇਹਦੇ ਲਈ ਵਾਟਰ ਰਿਸੋਰਸ ਜਿਹੜੇ ਹੈਗੇ ਆ ਉਹ ਘੱਟ ਆ ਉਸ ਮੁਤਾਬਕ। ਜਦੋਂ ਘੱਟ ਸੀਗੇ, ਇੱਕ ਤਾਂ ਹੈਗਾ ਵੀ ਬਾਰਿਸ਼ਾਂ ਤੇ ਅਸੀਂ ਪੈਦਾ ਕਰਦੇ ਸੀ, ਜਿਵੇਂ ਪਹਿਲੋਂ ਰੇਨਫੈਡ ਕ੍ਰੌਪ ਸੀ ਵੀ ਬਾਰਿਸ਼ਾਂ ਤੇ ਪੈਦਾ ਹੁੰਦੀਆਂ ਸੀ, ਜਾਂ ਇਰੀਗੇਟਡ ਏਰੀਆ ਸੀਗਾ ਜਿਹੜਾ ਅਸੀਂ ਨਹਿਰਾਂ ਤੋਂ ਸਿੰਚਾਈ ਕਰਦੇ ਸੀ ਤੇ ਉਹ ਫਸਲਾਂ ਪੈਦਾ ਕਰਦੇ ਸੀ। ਪਰ ਅਸਲ ਦੇ ਵਿੱਚ ਕ੍ਰਾਈਸਿਸ ਉਦੋਂ ਆਇਆ ਜਦੋਂ ਅਸੀਂ ਹੇਠੋਂ ਪਾਣੀ ਕੱਢ ਕੇ, ਬਾਹਰ ਪੱਟ ਕੇ, ਮਤਲਬ ਗੈਰ ਕੁਦਰਤੀ ਤਰੀਕੇ ਨਾਲ ਪਾਣੀ ਕੱਢ ਕੇ ਤੇ ਝੋਨੇ ਜਾਂ ਬਾਸਮਤੀ ਨੂੰ ਲਾਉਣ ਲੱਗ ਪਏ। ਇਸ ਕਰਕੇ ਉਹਦੇ ਨਾਲ ਵਾਟਰ ਟੇਬਲ ਜਿਹੜਾ ਉਹ ਡਾਊਨ ਜਾਣਾ ਸ਼ੁਰੂ ਹੋ ਗਿਆ ਤੇ ਉਹਦੇ ਨਾਲ ਸਾਡੇ ਬਹੁਤ ਜ਼ਿਆਦਾ ਬਲਾਕ ਆ ਜਿਹੜੇ ਉਹ ਡਾਰਕ ਜ਼ੋਨ 'ਚ ਆ ਗਏ। ਇਹਦੇ ਨਾਲ ਜਿਹੜੀ ਸੋਇਲ ਸਟਰਕਚਰ ਜਾਂ ਹੈਲਥ ਆ, ਵੇਖੋ ਜਿਹੜੀ ਕ੍ਰੌਪ, ਜਿਵੇਂ ਅਸੀਂ ਹੈਲਥ ਜਿਹੜੀ ਆ ਉਹ ਖਰਾਬ ਕਰ ਰਹੇ ਹਾਂ, ਕਿਉਂਕਿ ਸਾਡੀ ਰਾਈਸ ਤੇ ਬਾਸਮਤੀ ਲਈ ਨਹੀਂ ਸੀ ਬਣੀ ਜ਼ਮੀਨ, ਪਰ ਅਸੀਂ ਉਹਨੂੰ ਬਣਾ ਰਹੇ ਹਾਂ ਤੇ ਹੌਲੀ ਹੌਲੀ ਉਹ ਕਿਸੇ ਵੀ ਹੋਰ ਕ੍ਰੌਪ ਲਈ ਉਹ ਮਤਲਬ ਕਿ ਪੈਦਾ ਕਰਨ ਦੇ ਕਾਬਿਲ ਹੀ ਨਹੀਂ ਰਹੇ। ਇਸ ਕਰਕੇ ਜਿਵੇਂ ਹੁਣ ਰਾਜਸਥਾਨ 'ਚ ਵੇਖ ਰਹੇ ਹਾਂ ਵੀ ਉਹਨਾਂ ਨੇ ਕੁਦਰਤੀ ਸਿਸਟਮ ਨੂੰ ਬਿਲਕੁਲ ਉਸੇ ਤਰ੍ਹਾਂ ਹੀ ਰੱਖਿਆ ਹੋਇਆ ਕਿ ਕ੍ਰੌਪਸ ਦੀ ਪੈਦਾਵਾਰ ਵੀ ਕਰ ਰਹੇ ਆ। ਬਹੁਤ ਘੱਟ ਪਾਣੀ ਦੇ ਵਿੱਚ ਸਾਰੀਆਂ ਕ੍ਰੌਪਸ ਉਹਨਾਂ ਦੀ ਪ੍ਰੋਡਕਸ਼ਨ ਆਪਣੇ ਨਾਲੋਂ ਵੀ ਵੱਧਦੀ ਜਾ ਰਹੀ ਹੈ ਰਾਜਸਥਾਨ ਦੇ ਵਿੱਚ। ਡਰਿਪ ਇਰੀਗੇਸ਼ਨ, ਸਪ੍ਰਿੰਕਲਰ, ਪੌਂਡ ਜਿਹੜੇ ਆ ਉਹਨਾਂ ਨੂੰ ਸਟੋਰ ਕਰਕੇ ਰੱਖ ਲੈਣਾ, ਵਾਟਰ ਹਾਰਵੈਸਟਿੰਗ, ਪਾਣੀ ਨੂੰ ਰੀਚਾਰਜ ਕਰ ਲੈਣਾ, ਉਹ ਸਾਰਾ ਕੁਝ ਰਾਜਸਥਾਨ 'ਚ ਚੱਲ ਰਿਹਾ, ਪਰ ਅਸੀਂ ਅਜੇ ਤੱਕ ਉਧਰ ਘੱਟ ਚੱਲ ਰਹੇ ਹਾਂ। ਇਸ ਕਰਕੇ ਸੋਇਲ ਸਟਰਕਚਰ ਤੇ ਹੈਲਥ ਹੈ ਜਿਹੜੀ ਉਹਦੀ ਖਰਾਬ ਹੁੰਦੀ ਹੈ। ਤੇ ਦੂਜੀ ਲੇਬਰ ਸਾਡੇ ਘਟਦੀ ਜਾ ਰਹੀ ਹੈ, ਪਰ ਝੋਨੇ ਦੇ ਵਿੱਚ ਲੇਬਰ ਜ਼ਿਆਦਾ ਲੋੜ ਹੁੰਦੀ ਆ। ਐਨਰਜੀ ਹੈ ਜਿਹੜੀ, ਕਿਉਂਕਿ ਪਾਣੀ ਕੱਢਣ ਲਈ ਮੋਟਰਾਂ ਚਾਹੀਦੀਆਂ, ਪਰ ਇੰਨੀ ਐਨਰਜੀ ਸ਼ਾਇਦ ਆਉਣ ਵਾਲੇ ਸਮੇਂ 'ਚ ਉਹਦੀ ਵੀ ਲੋੜ ਘੱਟ ਹੁੰਦੀ ਆ। ਤੇ ਜਿਹੜਾ ਫੀਲਡ, ਜਿਹੜੇ ਫਲੱਡ, ਜਦੋਂ ਅਸੀਂ ਲਗਾਤਾਰ ਪਾਣੀ ਖੜਾ ਰੱਖਦੇ ਹਾਂ, ਇਹ ਜਿਹੜੇ ਝੋਨੇ ਲਾਉਣ ਦੇ ਜਿਹੜੇ ਹੈਗੇ ਆ ਵੀ ਉਹ ਮੀਥੇਨ ਗੈਸ ਪੈਦਾ ਹੁੰਦੀ ਹੈ। ਜਦੋਂ ਅਸੀਂ ਗਲੋਬਲ ਵਾਰਮਿੰਗ ਦੀ ਗੱਲ ਕਰਦੇ ਹਾਂ ਵੀ ਜਿਹੜਾ ਹੁਣ ਤੱਕ ਤਕਰੀਬਨ 1.5% 1.5 ਡਿਗਰੀ ਸੈਂਟੀਗ੍ਰੇਡ ਜਿਹੜਾ ਤਾਪਮਾਨ ਆ, ਉਹ ਵੱਧ ਚੁੱਕਾ ਹੈਗਾ ਤੇ ਆਉਣ ਵਾਲੇ ਸਮੇਂ 'ਚ ਲਗਾਤਾਰ ਵੱਧ ਰਿਹਾ। ਉਹਦੇ ਵਿੱਚ ਮੀਥੇਨ ਗੈਸ ਜਿਹੜੀ ਪੈਦਾ ਹੁੰਦੀ ਆ, ਉਹ ਗਲੋਬਲ ਵਾਰਮਿੰਗ ਜਾਂ ਆਲਮੀ ਤਪਸ਼ ਵਧਾਉਣ ਦੇ ਵਿੱਚ ਮੇਜਰ ਰੋਲ ਅਦਾ ਕਰਦੀ ਆ। ਪਰ ਜੇਕਰ ਅਸੀਂ ਝੋਨਾ ਲਾਵਾਂਗੇ ਤਾਂ ਉਹਦੇ ਨਾਲ ਮੀਥੇਨ ਗੈਸ ਪੈਦਾ ਹੁੰਦੀ ਹੈ, ਜਿਹੜੀ ਕਿ ਐਟਮੋਸਫੇਅਰ ਨੂੰ ਬਹੁਤ ਜ਼ਿਆਦਾ ਗਰਮ ਕਰਦੀ ਆ। ਇਸੇ ਕਰਕੇ ਸਾਡਾ ਜਿਹੜਾ ਹੁਣ ਅਸੀਂ ਕਹਿੰਦੇ ਹਾਂ ਵੀ ਜਿਹੜਾ ਮੌਸਮ ਸਾਡਾ ਭਾਦੋਂ ਦੇ ਵਿੱਚ ਹੁੰਦਾ ਸੀ, ਵੀ ਕਹਿੰਦੇ ਵੀ ਜਿਹੜਾ ਹੁੰਮਸ ਵਾਲਾ, ਪਸੀਨੇ ਵਾਲਾ, ਉਹ ਸਾਡਾ ਜੂਨ ਦੇ ਸ਼ੁਰੂ 'ਚ ਹੀ ਹੋਣ ਲੱਗ ਪਿਆ। ਕਾਰਨ ਕੀ ਆ ਵੀ ਅਸੀਂ ਉਹ ਝੋਨਾ ਲਾਇਆ, ਝੋਨੇ ਦੇ ਨਾਲ ਐਟਮੋਸਫੀਅਰ ਇਹੋ ਜਿਹਾ ਬਣਾ ਲਿਆ ਜਿਹੜਾ ਕਿ ਖੁਸ਼ਕ ਹੋਣਾ ਚਾਹੀਦਾ ਸੀ ਉਸ ਟਾਈਮ ਤੇ, ਉਦੋਂ ਤੋਂ ਹੀ ਉਹ ਹਿਊਮਿਡ ਮੋਇਸਚਰ ਵਾਲਾ ਤੇ ਉਹ ਜ਼ਿਆਦਾ ਹੋ ਗਿਆ, ਜਿਹਦੇ ਕਰਕੇ ਇਹ ਅਸੀਂ ਬਦਲ ਗਏ। 23-24 ਦੇ ਵਿੱਚ ਏਰੀਆ ਉਹ ਦੱਸ ਹੀ ਚੁੱਕਾ ਸੀ, ਪ੍ਰੋਡਕਸ਼ਨ ਇੰਨੀ ਹੋਈ ਸੀ 214, ਉਹ ਜਿੰਨੀ ਇਸ ਝੋਨਾ ਤੇ ਬਾਸਮਤੀ ਤੋਂ, ਠੀਕ ਹੈ। ਈਲਡ ਜਿਹੜੀ ਇਹ ਤਕਰੀਬਨ ਐਵਰੇਜ ਹੈਗੀ ਆ ਵੀ 68 ਕੁ ਮਣ ਪ੍ਰਤੀ ਏਕੜ ਹੁੰਦੀ ਸੀਗੀ। ਇਹਦੇ ਵਿੱਚ ਕਿਤੇ ਮਤਲਬ 90 ਮਣ ਵੀ ਹੋ ਜਾਂਦਾ ਤੇ ਕਿਤੇ ਤਕਰੀਬਨ 60 ਮਣ ਵੀ ਰਹਿ ਜਾਂਦਾ, ਇਸ ਤਰੀਕੇ। ਜੇਕਰ ਵੇਖੋ, ਜਦੋਂ ਅਸੀਂ ਗੱਲ ਕਰਦੇ ਹਾਂ ਨਾ, ਸਾਨੂੰ ਬੋਟਨੀ ਦਾ ਪੜ੍ਹਾਉਣ ਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਬੋਟਨੀ ਪੜ੍ਹ ਰਹੇ ਹਾਂ, ਪਰ ਸਾਨੂੰ ਪੜ੍ਹਾਉਣ ਦਾ ਮਤਲਬ ਵੀ ਜਦੋਂ ਅਸੀਂ ਕਹਿੰਦੇ ਹਾਂ ਵੀ ਆਹ ਬਿਮਾਰੀ ਤੁਹਾਡੇ ਜਿਹੜੇ ਦੂਜੀ ਉਹਦੇ ਤੇ ਕੰਮ ਕਰਦੀ ਹੈ, ਸਟੈਮ ਤੇ ਕਰਦੀ ਆ, ਆਹ ਜਿਹੜੀ ਹੈ ਨੁਕਸਾਨ ਕਰਦੀ ਆ, ਰੂਟਸ ਦਾ ਜੜ੍ਹ ਦੀ ਕਰਦੀ ਨੁਕਸਾਨ ਕਰਦੀ ਆ, ਜਾਂ ਇਹ ਪੈਨੀਕਲ ਮਤਲਬ ਉਹਦੀਆਂ ਮੁੰਜਰਾਂ ਦਾ ਨੁਕਸਾਨ ਕਰਦੀ ਆ। ਇਸ ਕਰਕੇ ਤੁਹਾਨੂੰ ਪਾਰਟਸ ਮੋਟੇ ਜਿਹੇ ਤੌਰ ਤੇ ਦੱਸਿਆ ਵੀ ਇੱਕ ਰੂਟਸ ਹੁੰਦੀਆਂ, ਸਟੈਮ ਹੁੰਦੀਆਂ ਜਿਹੜੀਆਂ, ਜਿਵੇਂ ਅਸੀਂ ਸਟੈਮ ਬੋਰਰ ਦੀ ਗੱਲ ਕਰਦੇ ਹਾਂ, ਬੋਹੜ ਦੀ ਸੁੰਡੀ, ਉਹ ਸਟੈਮ ਦੇ ਵਿੱਚ ਉਹਨੂੰ ਖੋਖਲਾ ਕਰ ਦਿੰਦੀ ਆ। ਲੀਫ ਹੁੰਦੇ ਆ, ਟਿੱਲਰ ਜਿਹੜਾ ਵੀ ਅਸੀਂ ਇੱਕ ਬੂਟਾ ਲਾਉਣੇ ਆ ਜਾ ਕੇ ਉਹ ਟਿੱਲਰ ਹੁੰਦੇ ਆ। ਇਸ ਤਰੀਕੇ ਨਾਲ ਇਹ ਚੀਜ਼ ਸਾਰੀ ਹੈਗੀ ਆ। ਤੇ ਟਿੱਲਰ ਜਦੋਂ ਅਸੀਂ ਵੇਖੋ, ਅਸੀਂ ਕਹਿੰਦੇ ਆ ਵੀ ਤੁਸੀਂ 33 ਘੱਟ ਤੋਂ ਘੱਟ ਬੂਟੇ ਲਾਈਏ ਪ੍ਰਤੀ ਸਕੁਏਅਰ ਮੀਟਰ, ਪਰ ਜਦੋਂ ਅਸੀਂ ਘੱਟ ਲਾਉਂਦੇ ਆ, ਫਿਰ ਅਸੀਂ ਯੂਰੀਆ ਪਾ ਪਾ ਕੇ ਉਹਨੂੰ ਕੋਸ਼ਿਸ਼ ਕਰਦੇ ਹਾਂ ਵਧਾਉਣ ਦੀ। ਤੇ ਜੇਕਰ ਅਸੀਂ ਗਿਣਤੀ ਪੂਰੀ ਹੋਏਗੀ, ਯੂਰੀਆ ਘੱਟ ਪਾਉਣੀ ਪਊਗੀ, ਕਿਉਂਕਿ ਜਿੰਨੇ ਕੁ ਬੂਟੇ ਲੋੜ ਹੁੰਦੀ ਆ, ਉਹ ਜਿਹੜੇ 33 ਜਾਂ 35 ਬੂਟੇ ਲਾਵਾਂਗੇ, ਉਹਦੇ ਵਿੱਚੋਂ ਟਿੱਲਰ ਜਿੰਨੇ ਕੁ ਨਿਕਲਦੇ ਕੁਦਰਤੀ ਤੌਰ ਤੇ, ਉਹ ਤਾਂ ਠੀਕ ਆ, ਪਰ ਗੈਰ ਕੁਦਰਤੀ ਟਿੱਲਰ ਜਿਹੜੇ ਕੱਢਦੇ ਆ, ਇੱਕ ਤਾਂ ਜ਼ਿਆਦਾ ਯੂਰੀਆ ਪਾ ਕੇ ਬਿਮਾਰੀਆਂ ਅਤੇ ਕੀੜਿਆਂ ਨੂੰ ਦਿੰਦੇ ਸੱਦਾ। ਦੂਜਾ ਜਿਹੜੇ ਉਹ ਗੈਰ ਕੁਦਰਤੀ ਜਿਹੜੇ ਟਿੱਲਰ ਹੁੰਦੇ ਆ, ਉਹਨਾਂ ਦੇ ਵਿੱਚ ਜਿਹੜੇ ਦਾਣੇ ਬਣਦੇ ਆ, ਉਹ ਬਾਹਲੇ ਮਜ਼ਬੂਤ ਨਹੀਂ, ਉਹ ਕਦੇ ਉਹ ਝਾੜ ਵੀ ਘੱਟ ਹੁੰਦਾ ਤੇ ਕੁਆਲਿਟੀ ਵੀ ਵਧੀਆ ਨਹੀਂ ਹੁੰਦੀ।
ਇਸ ਕਰਕੇ ਅਸੀਂ ਇਹ ਜਿਹੜੇ ਹੈਗੇ ਆ ਵੀ ਜਦੋਂ ਇੱਕ ਪਹਿਲੀ ਜਦੋਂ ਲਾਉਣੇ ਹੈਗੇ, ਉਹ ਪ੍ਰਾਇਮਰੀ ਟਿਲਰ ਹੁੰਦਾ। ਜਦੋਂ ਬਾਅਦ ਚ ਸ਼ਾਖਾਂ ਨਿਕਲਦੀਆਂ, ਮਤਲਬ ਵੀ ਸ਼ਾਖਾਂ ਨਿਕਲਦੀਆਂ ਸੈਕੰਡਰੀ, ਮਤਲਬ ਦੂਜੇ ਨੰਬਰ ਦੀਆਂ ਸ਼ਾਖਾਂ, ਫਿਰ ਤੀਜੇ ਨੰਬਰ ਦੀਆਂ ਸ਼ਾਖਾਂ ਨਿਕਲਦੀਆਂ, ਇਸ ਤਰੀਕੇ। ਹੁਣ ਗੱਲ ਕਰ ਰਹੇ ਹਾਂ ਜੀ, ਜਿਵੇਂ ਜਿਹਨੂੰ ਅਸੀਂ ਸੁਚੱਜੇ ਕਾਸ਼ਤਕਾਰੀ ਢੰਗ ਇੱਥੋਂ ਸ਼ੁਰੂ ਹੁੰਦੇ ਹੈਗੇ ਆ। ਇਹਦੇ ਲਈ ਕਲਾਈਮੇਟ ਕੀ ਚਾਹੀਦਾ? ਸੋਇਲ ਕਿਹੋ ਜਿਹੀ ਚਾਹੀਦੀ ਹੈ, ਵੈਰਾਈਟੀ ਦੀ ਸਿਲੈਕਸ਼ਨ ਅਸੀਂ ਕਰਨੀ ਹੈ, ਕਿਉਂਕਿ ਉਹੀ ਵੈਰਾਈਟੀ, ਖੇਤ ਉਹੀ ਹੈ, ਸਾਰੀ ਪ੍ਰੈਕਟਿਸ ਹੀ ਉਹੀ ਆ, ਪਰ ਵੈਰਾਈਟੀ ਦੀ ਸਿਲੈਕਸ਼ਨ ਗਲਤ ਕਰ ਲਈ ਤੇ ਸਾਡਾ ਨੁਕਸਾਨ ਹੋ ਜਾਂਦਾ। ਇਸ ਕਰਕੇ ਇਹ ਜਿਹੜੀਆਂ ਸਾਰੀਆਂ ਹੈਗੀਆਂ ਵੀ ਐਗਰੋਨੋਮਿਕ ਪ੍ਰੈਕਟਿਸ, ਮਤਲਬ ਜਿਹੜੇ ਸਾਡੇ ਕਾਸ਼ਤਕਾਰੀ ਢੰਗ ਆ, ਉਹ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਮਤਲਬ, ਤੇ ਇਨਸੈਕਟ ਪੈਸਟ ਅਤੇ ਡਿਜੀਜ਼ ਆ ਜਿਹੜਾ, ਉਹਨਾਂ ਦੀ ਕਿਸ ਤਰ੍ਹਾਂ ਅਸੀਂ ਉਹਨਾਂ ਦਾ ਪਤਾ ਕਰਨਾ ਕਿ ਉਹਨਾਂ ਦਾ ਕੰਟਰੋਲ ਕਿਸ ਤਰ੍ਹਾਂ ਕਰਨਾ, ਤੇ ਉਸ ਤੋਂ ਬਾਅਦ ਕਦੋਂ ਅਸੀਂ ਉਹਦੀ ਹਾਰਵੈਸਟਿੰਗ ਕਰਨੀ ਹੈ ਤੇ ਬਾਅਦ 'ਚ ਉਹਦੀ ਮੰਡੀ ਦੇ ਵਿੱਚ ਵੇਚਣ ਦਾ ਕੰਮ, ਕਿਹੋ ਜਿਹੀ ਕ੍ਰੌਪ ਆ ਜਿਹੜੀ ਮੰਡੀ ਦੇ ਵਿੱਚ ਲੈ ਕੇ ਜਾਣੀ ਹੈ। ਜਲਵਾਯੂ ਦੇ ਵਿੱਚ ਗੱਲ ਕਰਦੇ ਹਾਂ ਵੀ ਇਹਨੂੰ ਹਾਈ ਟੈਂਪਰੇਚਰ ਚਾਹੀਦਾ, ਤਕਰੀਬਨ 20 ਤੋਂ 38 ਤੱਕ ਜੇ ਮਤਲਬ ਟੈਂਪਰੇਚਰ ਹੁੰਦਾ। ਇਸ ਕਰਕੇ ਅਸੀਂ ਇਹਨੂੰ ਗਰਮੀ ਦੇ ਵਿੱਚ ਲਾਉਣੇ ਹੈਗੇ ਆ। ਹਿਊਮਿਡਿਟੀ ਹੈ ਜਿਹੜੀ ਅਰਲੀ ਸਟੇਜ ਤੇ 83 ਤੋਂ 85% ਤੇ ਬਾਅਦ 'ਚ ਜਦੋਂ ਪੱਕਣ ਵਾਲੇ ਪਾਸੇ ਜਾਂਦਾ ਹੈਗਾ, ਉਦੋਂ ਜਿਹੜੀ ਉਹ ਥੋੜ੍ਹਾ ਜਿਹਾ ਖੁਸ਼ਕ 67 ਤੋਂ 68% ਹੈ ਜਿਹੜੀ ਇਹ ਹਿਊਮਿਡਿਟੀ ਜਾਂ ਮੋਇਸਚਰ ਜਿਹੜਾ ਹਵਾ ਦੇ ਵਿੱਚ ਹੁੰਦਾ, ਇਹ ਹੋਣਾ ਚਾਹੀਦਾ। ਤੇ ਸਨਸ਼ਾਈਨ ਆ ਜਿਹੜੀ ਉਹ ਪੂਰੀ ਰਹਿਣੀ ਚਾਹੀਦੀ ਹੈ। ਵੀ ਐਤਕੀ ਪਤਾ ਨਹੀਂ ਹੁਣ ਸ਼ਾਇਦ ਡਾਕਟਰ ਸਾਹਿਬ ਜਿਹੜਾ ਇਸ ਤਰੀਕੇ ਨਾਲ ਐਤਕੀ ਧੁੱਪ ਨਿਕਲੀ ਆ, ਇਹਦਾ ਅਸਰ ਹੋ ਸਕਦਾ ਮਤਲਬ?
ਹਾਂ, ਇਹਦਾ ਅਸਰ ਹੋਏਗਾ ਝਾੜ ਦੇ ਉੱਪਰ, ਅਕਸਰ ਹੁੰਦਾ। ਜਿਹੜੇ ਸਾਲਾਂ ਦੇ ਵਿੱਚ ਵਰਖਾ ਜ਼ਿਆਦਾ ਹੁੰਦੀ, ਬੱਦਲਵਾਈ ਜ਼ਿਆਦਾ ਹੁੰਦੀ ਹੈ, ਝਾੜ ਘਟਦੇ ਆ।
ਹਾਂ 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 ਠੀਕ ਹੈ। ਇਸ ਕਰਕੇ ਸਨਸ਼ਾਈਨ ਦਾ ਮਤਲਬ ਵੀ ਪੂਰੀ ਧੁੱਪ, ਜਿੰਨੇ ਕੁ ਘੰਟੇ, 5-7 ਘੰਟੇ, 10 ਘੰਟੇ ਧੁੱਪ ਉਹਨੂੰ ਮਿਲਣੀ ਚਾਹੀਦੀ ਹੈ, ਤਾਂ ਹੀ ਪ੍ਰਕਾਸ਼ ਸੰਸਲੇਸ਼ਣ ਜਿਹਨੂੰ ਅਸੀਂ ਉਹ ਕਿਰਿਆ ਕਹਿੰਦੇ, ਉਹ ਸਹੀ ਹੁੰਦੀ ਹੈਗੀ। ਤੇ ਵਾਟਰ ਸਪਲਾਈ ਹੈ ਜਿਹੜੀ ਉਹ ਜ਼ਰੂਰੀ ਹੈਗੀ ਆ ਵੀ ਜਲਵਾਯੂ ਇਹਨੂੰ ਸਹੀ। ਜ਼ਮੀਨ ਕਿਸ ਤਰ੍ਹਾਂ ਚਾਹੀਦੀ ਹੈ? ਪਰਮੇਬਿਲਿਟੀ ਦਾ ਸੋਇਲ ਦੇ ਵਿੱਚ ਲੋ ਪਰਮੇਬਿਲਿਟੀ ਦਾ ਕੀ ਮਤਲਬ ਕੀ ਹੈ?
ਪਾਣੀ ਘੱਟ ਚੀਰਦਾ ਹੋਵੇ, ਪਾਣੀ ਖੜਦਾ ਹੋਵੇ ਜ਼ਮੀਨ ਦੇ ਵਿੱਚ ਨਾ।
ਹਾਂ, ਖੜਦਾ, ਠੀਕ।
ਰੇਤਲੀ ਪੈਲੀ 'ਚ ਪਾਣੀ ਇੱਕਦਮ ਥੱਲੇ ਚਲਾ ਜਾਂਦਾ ਤੇ ਫਿਰ ਉੱਥੇ ਲੋਹੇ ਦੀ ਘਾਟ ਆ ਜਾਂਦੀ ਹੈ, ਹਨਾ।
ਬਿਲਕੁਲ, ਇਸੇ ਕਰਕੇ ਅਸੀਂ ਕੱਦੂ ਕਰਦੇ ਹਾਂ। ਕੱਦੂ ਕਰਨ ਦਾ ਮਤਲਬ ਇਹ ਹੁੰਦਾ ਵੀ ਇੱਕ ਲੇਅਰ ਬਣ ਜਾਂਦੀ, ਵੈਸੇ ਤਾਂ ਹਾਰਡ ਪੈਨ ਬਣ ਜਾਂਦੀ ਹੈ, ਉਹਦਾ ਨੁਕਸਾਨ ਵੀ ਬਹੁਤ ਹੋ ਰਿਹਾ, ਪਰ ਪਾਣੀ ਜਿੱਥੇ ਖੜਦਾ ਹੀ ਨਹੀਂ, ਉਹਦੇ ਲਈ ਚਲੋ ਫਾਇਦਾ ਵੀ ਹੁੰਦਾ ਵੀ ਪਾਣੀ ਜਿਹੜਾ ਝੋਨਾ ਦਾ ਇੱਕ ਵਾਰੀ ਕ੍ਰੌਪ ਹੋ ਜਾਂਦੀ ਹੈ ਨਾ। ਇਸ ਕਰਕੇ ਲੋ ਪਾਰਲਿੰਗ ਪਾਣੀ ਇਹ ਨਹੀਂ ਹੈਗਾ ਵੀ ਲਾਓ ਤੇ ਥੱਲੇ ਨਾਲ ਦੀ ਨਾਲ ਤੁਰ ਜਾਵੇ, ਉਹ ਜਿਹੜਾ ਚਾਹੀਦਾ। ਪੀਐਚ ਜਿਹੜੀ ਤਕਰੀਬਨ ਚੰਗੇ ਮਤਲਬ ਵੀ ਐਸਿਡਿਕ ਦੇ ਵਿੱਚ ਵੀ ਹੋ, ਤੇਜ਼ਾਬੀ ਦੇ ਵਿੱਚ ਵੀ ਹੋ ਜਾਂਦੀ ਹੈ ਤੇ ਅਲਕਲਾਈਨ ਦੇ ਵਿੱਚ ਵੀ ਹੋ ਜਾਂਦੀ ਹੈ। ਇਹ ਕਾਫੀ ਵਾਈਡ ਰੇਂਜ ਹੈ ਝੋਨੇ ਕ੍ਰੌਪ ਦੀ, ਇਸ ਕ੍ਰੌਪ ਦੀ, ਜਿਹਦੇ 'ਚ ਇਹ ਐਸਿਡਿਕ ਮਤਲਬ 7 ਜਿਹੜੀ ਨਾਰਮਲ ਹੁੰਦੀ ਹੈ, 5 ਤੱਕ ਵੀ ਹੋ ਸਕਦੀ ਹੈ ਤੇ ਗਾਂਹ 9 ਤੱਕ ਵੀ ਹੋ ਸਕਦੀ ਹੈ। ਤੇ ਉਸ ਤੋਂ ਬਾਅਦ ਆ ਗਈ ਲੋਮੀ ਸੋਇਲ, ਮਤਲਬ ਨਾਰਮਲ ਸੋਇਲ ਹੋਵੇ, ਬਹੁਤ ਹੈਵੀ ਨਹੀਂ ਦੀ ਲੋੜ ਹੈਗੀ ਤੇ ਬਹੁਤ ਸੈਂਡੀ ਦੀ, ਉਹਦੇ ਚ ਕ੍ਰੌਪਸ ਹੋ ਜਾਂਦੀ।
ਫਸਲੀ ਚੱਕਰ ਇਹ ਆਪਾਂ ਦੇਖ ਰਹੇ ਹਾਂ ਵੀ ਰਾਈਸ ਵੀਟ ਵੀ ਹੁੰਦੀ ਆ, ਉਸ ਤੋਂ ਬਾਅਦ ਬਰਸੀਨ ਵੀ ਬੀਜ ਸਕਦੇ ਆ। ਇਹ ਫਸਲੀ ਚੱਕਰ ਦਾ ਮਤਲਬ ਕ੍ਰੌਪ ਰੋਟੇਸ਼ਨ, ਵੀ ਸਾਲ ਦੇ ਵਿੱਚ ਰਾਈਸ ਕਿਹੜੇ ਕਿਹੜੇ ਹੋਰ ਕਿਸੇ ਕ੍ਰੌਪ ਦੇ ਨਾਲ ਫਿੱਟ ਬੈਠਦਾ, ਉਹਨੂੰ ਅਸੀਂ ਕ੍ਰੌਪ ਰੋਟੇਸ਼ਨ ਕਹਿੰਦੇ ਆ, ਫਸਲੀ ਚੱਕਰ ਕਹਿੰਦੇ ਆ। ਇੱਕ ਸਾਲ ਦੇ ਵਿੱਚ ਉਹਦੀ ਰਾਈਸ ਦੀ ਕਿਹਦੇ ਨਾਲ ਕੰਪੈਟੀਬਿਲਿਟੀ ਬਣਦੀ ਹੈਗੀ ਆ, ਠੀਕ ਹੈ। ਰਾਈਸ ਦੀ ਜਾਂ ਵੀਟ ਜਾਂ ਉਸ ਤੋਂ ਬਾਅਦ ਸਮਰ ਮੂੰਗ ਵੀ, ਜਿਵੇਂ ਆਪਾਂ ਹੁੰਦਾ ਸਮਰ ਦਾ ਮਤਲਬ ਜਿਹੜੀ ਉਹ ਸੱਠੀ ਮੂੰਗੀ ਅਸੀਂ ਕਹਿੰਦੇ ਹਾਂ, 70 ਦਿਨ ਚ ਪੱਕਦੀ ਆ, ਉਹਨੂੰ ਕਹਿੰਦੇ ਸੱਠੀ ਆ, ਪਰ ਪੱਕਦੀ
ਦਿਨ ਦਿਨ 75 75 ਲੈ ਜਾਂਦੀ ਹੈ। ਹਾਂਜੀ।
ਜਿਵੇਂ ਨਾ ਅਸੀਂ ਬੱਸ, ਸਾਡੇ ਬੱਸ ਆਉਂਦੀ ਹੁੰਦੀ ਸੀ ਜਿਵੇਂ 10 ਵਾਲੀ, 9 ਵਾਲੀ, ਟਾਈਮ ਸੀ ਇੱਕ 11 ਵਾਲੀ ਦਾ, ਇੱਕ 10 ਵਾਲੀ। ਜਿਹੜੀ 10 ਵਾਲੀ ਆ ਉਹਦਾ ਨਾਂ ਹੀ ਸੀ 10 11 ਆਉਂਦੀ ਸੀ। ਜਿਹੜੀ 11 ਵਾਲੀ ਨਾਮ ਸੀਗਾ ਉਹਦੀ 12 ਵਜੇ ਆਉਂਦੀ ਸੀ, ਪਰ ਨਾਂ 11 ਵਾਲੀ ਬੱਸ ਆਉਂਦੀ। ਉਹ ਭਾਵੇਂ 11:30 ਹੋਏ ਪਏ ਹੋਣ, ਪੁੱਛਣਾ ਇਹੀ ਹੈ ਵੀ 11 ਵਾਲੀ ਬੱਸ ਆਈ ਕਿ ਨਹੀਂ ਆਉਂਦੀ। ਇਸ ਕਰਕੇ ਉਹ ਚੀਜ਼ ਹੈਗੀ ਆ ਵੀ ਸਮਰ ਮੂੰਗ ਆ, 60 ਕਹਿੰਦੇ ਆ, ਪਰ 70 75 ਦਿਨ ਲੈਂਦੀ। ਰਾਈਸ ਪੋਟੈਟੋ, ਪੋਟੈਟੋ, ਦੋ ਵਾਰੀ ਪੋਟੈਟੋ ਜਾਂ ਰਾਈਸ ਪੋਟੈਟੋ ਸਮਰ ਮੂੰਗ ਵੀ ਹੋ ਸਕਦੀ ਹੈ, ਠੀਕ ਹੈ। ਇਹ ਇਹਦਾ ਕ੍ਰੌਪ ਰੋਟੇਸ਼ਨ ਹੈ। ਰਾਈਸ ਤੋਰੀਆ ਸਨਫਲਾਵਰ ਵੀ ਜਿਹੜਾ ਹੈਗਾ, ਰਾਈਸ ਗੋਭੀ ਸਰੋਂ ਜਾਂ ਛੋਲੇ ਤੇ ਉਸ ਤੋਂ ਬਾਅਦ ਸਮਰ ਮੂੰਗ, ਠੀਕ ਹੈ,
ਹਾਂ, ਪੋਟੈਟੋ ਦੋ ਵਾਰੀ ਲੱਗ ਜਾਂਦਾ, ਇੱਕ ਜਿਹੜਾ ਹੈਗਾ ਪਹਿਲਾਂ, ਇੱਕ ਪੋਟੈਟੋ ਫਿਰ ਬਾਅਦ।
ਠੀਕ ਹੈ, ਇਹ ਹੋ ਗਈ। ਤੇ ਇਹ ਕਿਸਮਾਂ ਹੈਗੀਆਂ ਜਿਹੜੀਆਂ ਤੁਸੀਂ ਮੈਨੂੰ ਲੱਗਦਾ ਅਸੀਂ ਪੈਕੇਜ ਦਿੰਦੇ ਹੁੰਦੇ ਆਪਾਂ ਸਭ ਨੂੰ ਕਰਨ।
ਹਾਂਜੀ, ਦੇਵਾਂਗੇ ਸਰ।
ਹਾਂ, ਪੈਕੇਜ ਜਿਹੜੀਆਂ ਵੈਸੇ ਬਹੁਤ ਗੱਲਾਂ ਤਾਂ ਤੁਹਾਨੂੰ ਪੈਕੇਜ ਦੇ ਵਿੱਚ ਪਤਾ ਲੱਗ ਜਾਣਾ, ਕਿਉਂਕਿ ਇੱਥੇ ਆਪਾਂ ਬਹੁਤ ਕੁਝ ਨਹੀਂ ਪੜ੍ਹਾ ਸਕਦੇ, ਥੋੜ੍ਹਾ ਥੋੜ੍ਹਾ ਤੁਸੀਂ ਵੀ ਨਿਗਾਹ ਮਾਰੋਗੇ। ਪੰਜਾਬੀ ਦੇ ਵਿੱਚ ਬਿਲਕੁਲ ਸੌਖੀ ਜਿਹੀ ਭਾਸ਼ਾ ਦੇ ਵਿੱਚ ਲਿਖੀਆਂ ਹੋਈਆਂ ਤੇ ਸਾਰੀਆਂ ਰਾਈਸ ਦੀਆਂ ਜਿਹੜੀਆਂ ਪ੍ਰਚਲਿਤ ਕਿਸਮਾਂ, 132 ਜਿਹੜੀ ਬਿਲਕੁਲ ਲੇਟੈਸਟ ਹੈਗੀ ਆ, ਇਸ ਵਾਰ ਲਾਈ ਸੀ ਲੋਕਾਂ ਨੇ, ਵੇਖਾਂ ਕੀ ਰਿਜ਼ਲਟ ਆਉਂਦੇ ਹੈਗੇ ਆ। ਤੇ ਤਕਰੀਬਨ ਜਿਹੜੀ ਵੀ ਉਹ ਟਾਈਮ ਦੇ ਹਿਸਾਬ ਨਾਲ ਫਿੱਟ ਬੈਠਦੀ ਆ। ਵੈਰਾਈਟੀਆਂ ਸਾਰੀਆਂ ਠੀਕ ਹੈਗੀਆਂ, ਬਿਲਕੁਲ ਘੱਟ ਟਾਈਮ ਆ ਤੇ ਅਸੀਂ 126 ਲਾਉਣੇ ਆ। ਜੇਕਰ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਆ ਤੇ 114 ਵੀ ਲਾ ਲੈਂਦੇ ਹੈਗੇ ਆ। 114 ਤੇ 113 ਜੇ ਚੱਲ ਰਹੀ ਆ।
ਹਾਂਜੀ, ਚੱਲ ਰਹੀ ਹੈ।
ਹਾਂਜੀ, 116 ਜਿਹੜੀ ਆ ਜਾਂ 118 ਜਿਹੜੀ ਆ ਉਹ ਕੱਢੀ ਹੈਗੀ ਆ।
ਸਰ, ਉੱਤਰਾਖੰਡ ਦੇ ਵਿੱਚ 113 ਬਹੁਤ ਜ਼ਿਆਦਾ ਚੱਲ ਰਹੀ ਹੈ।
ਅੱਛਾ।
ਭਾਵੇਂ ਇਹਨੂੰ ਜਿਹੜਾ ਹੈਗਾ ਬੈਕਟੀਰੀਅਲ ਪੈਨੀਕਲ ਬਲਾਈਟ ਆਉਣ ਲੱਗ ਪਿਆ, ਲੋਕਾਂ ਦੀ 2 ਸਾਲ ਪਹਿਲਾਂ ਫਸਲ ਖਤਮ ਹੋ ਗਈ ਸੀ, ਲੇਕਿਨ ਫਿਰ ਵੀ ਨਹੀਂ ਛੱਡ ਰਹੇ 113 ਨੂੰ।
ਹੂੰ
PR 113 ਇੰਨੀ ਕੁ ਉੱਥੇ ਮਸ਼ਹੂਰ ਹੈ।
ਹੂੰ ਠੀਕ ਹੈ। ਤੇ ਬਾਸਮਤੀ ਦੇ ਵਿੱਚ ਆਪਾਂ ਜਾਣਦੇ ਹਾਂ ਵੀ 1847 ਜਿਹੜੀ ਲੇਟੈਸਟ ਵੈਰਾਈਟੀ ਆ, ਫਿਰ 1718 ਜਿਹੜੀ ਆ ਵੀ ਜੇਕਰ ਘੱਟ ਸਮਾਂ ਲਾਉਣਾ ਤਾਂ ਫਿਰ ਅਸੀਂ 1509 ਲੇਟ ਲਾ ਕੇ ਤੇ ਘੱਟ ਸਮੇਂ ਦੇ ਵਿੱਚ ਵੀ ਤਕਰੀਬਨ ਠੀਕ ਝਾੜ ਦੇ ਜਾਂਦੀ ਹੈਗੀ ਆ। ਜਿਹੜੀ 386 ਤੇ 370 ਜਿਹੜੀਆਂ ਪਹਿਲੋਂ ਵੈਰਾਈਟੀ ਸੀ, ਜਿਹੜੀਆਂ ਅੰਮ੍ਰਿਤਸਰ, ਤਰਨਤਾਰਨ ਜਿੱਧਰ ਪਹਿਲੋਂ ਬਾਸਮਤੀ ਹੁੰਦੀ ਸੀ ਤੇ ਉਹਦੀ ਫਰੈਗਨੈਂਸ ਬਹੁਤ, ਬਾਸਮਤੀ ਦੇ ਚੌਲਾਂ ਵਰਗੀ ਖੁਸ਼ਬੂ ਆਉਣ ਦੀ ਗੱਲ ਜਦੋਂ ਦੀਦਾਰ ਸੰਧੂ ਨੇ ਗੱਲ ਕੀਤੀ ਸੀ, ਇਹ ਉਹ ਜਦੋਂ ਅੰਮ੍ਰਿਤਸਰ 'ਚ ਹੁੰਦੀ ਸੀ ਉਦੋਂ ਹੀ ਕੀਤੀ ਸੀ ਗੱਲ, ਜਿਹੜੀ ਹੁਣ ਸ਼ਾਇਦ ਉਹਦੀ ਫਰੈਗਨੈਂਸ ਨਹੀਂ ਰਹੀ, ਕਿਉਂਕਿ ਇਹਦੇ ਲਈ ਟੈਂਪਰੇਚਰ ਲੋ ਚਾਹੀਦਾ ਹੁੰਦਾ ਪੱਕਣ ਵੇਲੇ, ਪਰ ਕਈ ਵਾਰੀ ਜਾਂ ਤਾਂ ਅਗੇਤੀ ਲਾ ਲਓ ਜਾਂ ਕਈ ਲਾਸਟ ਤੱਕ ਗਰਮੀ ਪੈ ਜਾਂਦੀ ਹੈ, ਕਹਿੰਦੇ ਵੀ ਅਕਤੂਬਰ ਮਹੀਨੇ ਦੇ ਅਖੀਰ ਤੱਕ ਜਦੋਂ ਗਰਮੀ ਪੈਂਦੀ ਹੈ ਫਿਰ ਕੁਆਲਿਟੀ ਝੋਨੇ ਦੀ ਵੀ ਨਹੀਂ ਵਧੀਆ ਬਣਦੀ ਤੇ ਬਾਸਮਤੀ ਦੀ ਤਾਂ ਬਣਦੀ ਨਹੀਂ।
ਸਹੀ ਗੱਲ ਹੈ।
ਇਸ ਕਰਕੇ ਤੇ ਇਹ ਕਿਸਮਾਂ ਜਿਹੜੀਆਂ ਟਾਈਮ ਹੈਗਾ ਵੀ PR 126 ਹੈ ਜਿਹੜੀ, ਇਹਦੀ ਬਹੁਤ ਵਾਈਡ ਰੇਂਜ ਹੈਗੀ ਆ ਵੀ ਅਸੀਂ ਜੇਕਰ 25 ਮਈ ਤੋਂ ਜੂਨ 20 ਤੱਕ, ਮਤਲਬ ਇੱਕ ਮਹੀਨੇ ਦੇ ਵਿੱਚ ਅਸੀਂ ਇਹਦੀ ਪਨੀਰੀ ਬੀਜਦੇ ਹਾਂ ਤੇ ਤਕਰੀਬਨ 30-35 ਦਿਨ ਗਲਤ ਲਿਖਿਆ ਗਿਆ, ਅਸਲ ਦੇ ਵਿੱਚ ਇਹਦੀ ਪਨੀਰੀ ਚਾਹੀਦੀ ਆ, ਇਹਨੂੰ ਆਪਾਂ ਠੀਕ ਕਰਾਂਗੇ, ਕਰੈਕਟ ਕਰਾਂਗੇ, ਤਕਰੀਬਨ 25 27 ਦਿਨ, 30 ਤੋਂ ਘੱਟ ਦੇ ਦਿੰਦੇ ਆ, 30 ਤੋਂ ਘੱਟ।
25 ਤੋਂ 30, 25 ਤੋਂ 30 ਦਿਨ, 25 ਤੋਂ 30 ਦਿਨ ਹਨਾ।
ਹਾਂ, 25 ਤੋਂ 30 ਦਿਨ, ਉਹ ਅਸਲ 'ਚ 30 ਤੋਂ 35 ਨਹੀਂ ਹੈਗਾ, ਇਹਨੂੰ ਆਪਾਂ ਠੀਕ ਕਰਾਂਗੇ।
ਹਾਂ, ਇਹਨੂੰ 25 ਤੋਂ 30 ਪੜ੍ਹਿਆ ਜਾਵੇ।
ਹਾਂਜੀ ਹਾਂਜੀ। ਤੇ ਇਹ ਚੀਜ਼ਾਂ ਸਾਰੀਆਂ ਜੇਕਰ 31, 32, 28, ਜੇਕਰ 20 ਮਈ, 20 ਤੋਂ 25 ਤੱਕ ਪਨੀਰੀ ਲਾਉਣੀ ਹੈਗੀ ਆ ਤਾਂ ਫਿਰ ਆਹ ਵੈਰਾਈਟੀਆਂ ਹੈਗੀਆਂ। 27 ਤੇ ਜੇਕਰ ਥੋੜ੍ਹੀ ਜਿਹੀ ਲੇਟ ਆ ਤਾਂ ਫਿਰ 27, 130 ਤੇ 47 ਹੈਗਾ। ਫਿਰ ਜਿਵੇਂ ਜੂਨ, ਕਿਉਂਕਿ ਪਹਿਲਾ ਜਿਹੜਾ ਪੰਦਰਵਾੜਾ ਹੁੰਦਾ ਜੂਨ ਦਾ, ਉਹਦੇ ਵਿੱਚ ਅਸੀਂ ਅਰਲੀ ਵੈਰਾਈਟੀ ਜਿਹੜੀਆਂ ਜ਼ਿਆਦਾ ਲੰਮਾ ਸਮਾਂ ਲੈਂਦੀਆਂ ਉਹ ਬਿਜਾਈ ਕਰਦੇ ਹਾਂ, ਤੇ ਦੂਜੇ ਜਿਹੜੇ ਪੰਦਰਵਾੜਾ ਹੈਗਾ ਫਿਰ ਉਹ ਜਿਹੜੀਆਂ ਘੱਟ ਸਮਾਂ ਲੈਂਦੀਆਂ ਉਹਦੀ ਬਿਜਾਈ ਕਰਦੇ ਹਾਂ। ਇਹ ਜਿਹੜਾ ਉਹਨਾਂ ਦੇ ਸਮੇਂ ਹੈਗੇ ਆ। ਪਰ ਜਿਹੜੀ ਡਾਇਰੈਕਟ ਸਿੱਧੀ ਬਿਜਾਈ ਕਰਦੇ ਆ ਉਹ ਪਰਮਲ ਦੇ ਵਿੱਚ 1 ਤੋਂ 15 ਜੂਨ, ਤੇ ਜੇ ਬਾਸਮਤੀ ਦੀ ਵੈਰਾਈਟੀ ਆ ਤੇ ਫਿਰ 1 ਤੋਂ 15 ਜੁਲਾਈ, ਇੱਕ ਮਹੀਨੇ ਦਾ ਫਰਕ ਹੈਗਾ ਸਿੱਧੀ ਬਿਜਾਈ ਵਾਸਤੇ ਜੇਕਰ ਅਸੀਂ ਜਦੋਂ ਸਿੱਧੀ ਕਰਦੇ ਹਾਂ। ਪਰ ਇਹ ਜਿਹੜੀਆਂ ਹੇਠ ਆ ਉਹ ਹੈਗੀ ਟ੍ਰਾਂਸਪਲਾਂਟਡ, ਵੀ ਅਸੀਂ ਝੋਨਾ ਪਨੀਰੀ ਬੀਜੋ ਤੇ ਉਸ ਤੋਂ ਬਾਅਦ ਜ਼ਮੀਨ ਦੇ ਵਿੱਚ ਲਾਉਣ ਦੇ ਕੰਮ ਦੇ ਵਿੱਚ ਆਉਂਦੀ ਹੈ। ਝੋਨੇ ਦੀ ਸਿੱਧੀ ਬਿਜਾਈ ਸਾਡੇ ਖਾਸ ਤੌਰ ਤੇ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਤਾਂ ਬਹੁਤ ਪ੍ਰਚਲਿਤ ਹੈਗੀ ਆ। ਇਸ ਵਾਰ 82,000 ਏਕੜ ਰਕਬਾ, 5 ਲੱਖ ਏਕੜ ਕੁੱਲ ਰਕਬਾ, ਜਿਹਦੇ ਤੋਂ ਤਕਰੀਬਨ 20% ਜਾਂ 18% ਰਕਬਾ ਸਿੱਧੀ ਬਿਜਾਈ ਦਾ ਪੰਜਾਬ ਦੇ ਵਿੱਚ ਸਭ ਤੋਂ ਇੱਕ ਨੰਬਰ ਤੇ ਬਿਜਾਈ ਹੈ ਜਿਹੜੀ ਉਹ DSR ਸਿੱਧੀ ਬਿਜਾਈ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਹੋ ਰਹੀ ਆ। ਤੇ ਇਹਦੇ ਲਈ ਸਾਨੂੰ ਆਹ ਚੀਜ਼ਾਂ ਜ਼ਰੂਰ ਆ ਵੀ ਸੋਇਲ ਹੈ ਜਿਹੜੀ ਥੋੜ੍ਹੀ ਜਿਹੀ ਨਰਮ ਨਹੀਂ ਹੋਣੀ ਚਾਹੀਦੀ, ਰੇਤਲੀ ਜ਼ਮੀਨ ਨਹੀਂ ਹੋਣੀ ਚਾਹੀਦੀ ਜਿਹਦੇ ਜਦੋਂ ਅਸੀਂ ਸਿੱਧੀ ਬਿਜਾਈ ਕਰਦੇ ਹਾਂ। ਫੀਲਡ ਦੀ ਪ੍ਰੈਪਰੇਸ਼ਨ ਅਸੀਂ ਕਰਦੇ ਹਾਂ ਵੀ ਭਰਵੀਂ ਰੌਣੀ ਕਰਦੇ ਹਾਂ ਤਾਂ ਕਿ ਪਹਿਲਾ ਪਾਣੀ ਲੇਟ ਲੱਗੇ, ਲੇਟ ਜਿੰਨਾ ਪਹਿਲਾ ਪਾਣੀ ਲੇਟ ਲਾਵਾਂਗੇ ਉਨਾ ਹੀ ਜਿਹੜੀਆਂ ਉਹਦੀਆਂ ਜਿਹੜੀ ਅਸੀਂ ਬੀਜਿਆ ਹੋਊਗਾ ਉਹਦੀਆਂ ਜੜ੍ਹਾਂ ਵਿਕਸਿਤ ਹੋ ਜਾਣਗੀਆਂ। ਤਕਰੀਬਨ ਅਸੀਂ 20-21 ਦਿਨ ਤੱਕ ਬੀਜਾਣਾ ਹੁੰਦਾ। ਤੇ ਉਸ ਤਰੀਕੇ ਨਾਲ ਵੈਰਾਈਟੀ ਹੈ ਜਿਹੜੀ ਉਹ ਵੇਖਦੇ ਹੀ ਆਪਾਂ ਵੀ ਆਮ ਤੌਰ ਤੇ PR 126 ਬੜੀ ਫਿੱਟ ਬੈਠਦੀ ਹੈ ਸਿੱਧੀ ਬਿਜਾਈ ਵਾਸਤੇ ਕਿਸਮ ਹੈ ਜਿਹੜੀ। ਤੇ ਦੂਜਾ ਸੋਇੰਗ ਟਾਈਮ ਹੈ ਉਹ ਦੱਸ ਹੀ ਦਿੱਤਾ ਤੁਹਾਨੂੰ ਵੀ 1 ਤੋਂ ਲੈ ਕੇ 15 ਜੂਨ ਜਾਂ 1 ਤੋਂ ਲੈ ਕੇ 15 ਜੁਲਾਈ ਬਾਸਮਤੀ ਵਾਸਤੇ। ਸੀਡ ਟ੍ਰੀਟਮੈਂਟ ਸਾਰੇ ਝੋਨੇ ਬਾਸਮਤੀ ਦੀ ਕਰਨੀ ਹੁੰਦੀ ਹੈ, ਕਿਉਂਕਿ ਬਾਸਮਤੀ 'ਚ ਫੁੱਟ ਰੋਟ ਲਈ ਅਸੀਂ ਸੀਡ ਟ੍ਰੀਟਮੈਂਟ ਕਰਦੇ ਹਾਂ, ਕਿਉਂਕਿ ਬਾਅਦ 'ਚ ਉਹਦੀ ਕੋਈ ਵੀ ਰੋਕਥਾਮ ਕਿਸੇ ਦਵਾਈ ਨਾਲ ਨਹੀਂ ਹੁੰਦੀ। ਇਸ ਕਰਕੇ ਦੂਜਾ ਆਪਣੇ ਸੀਡ ਟ੍ਰੀਟਮੈਂਟ ਭਾਵੇਂ ਝੋਨਾ ਹੋਵੇ ਬਾਸਮਤੀ ਹੋਵੇ, ਉਹਨਾਂ ਦੀ ਬਿਜਾਈ ਤੋਂ ਪਹਿਲਾਂ ਕਰਕੇ ਭਾਵੇਂ ਅਸੀਂ ਸਿੱਧੀ ਬਿਜਾਈ ਕਰ ਰਹੇ ਹਾਂ ਤੇ ਭਾਵੇਂ ਅਸੀਂ ਪਨੀਰੀ ਬੀਜ ਰਹੇ ਹਾਂ, ਇਹ ਜ਼ਰੂਰੀ ਹੁੰਦੀ ਹੈ। ਸੀਡ ਰੇਟ ਜਿਹੜਾ ਹੈਗਾ ਅਤੇ ਉਹਦਾ ਹੈਗਾ ਅਸੀਂ ਨਾ 8 ਕਿਲੋ ਇੱਕ ਕਿੱਲੇ ਦੀ ਰਿਕਮੈਂਡੇਸ਼ਨ ਦਿੰਦੇ ਆ, ਝੋਨਾ ਹੋਵੇ ਜਾਂ ਬਾਸਮਤੀ ਹੋਵੇ, ਕਿ ਉਹਨੂੰ 6.5 ਮਰਲਿਆਂ 'ਚ ਬਿਜਾਈ ਕਰਦੇ ਆ। 8 ਕਿਲੋ ਨੂੰ 6.5 ਮਰਲਿਆਂ 'ਚ ਬਿਜਾਈ ਕਰਕੇ ਫਿਰ ਅਸੀਂ ਟ੍ਰਾਂਸਪਲਾਂਟ ਕਰਦੇ ਆ ਉਹਨੂੰ 1 ਕਿੱਲੇ ਦੇ ਵਿੱਚ। ਪਰ ਅਸੀਂ ਕਹਿੰਦੇ ਹਾਂ ਵੀ ਇਹ ਤਾਂ ਬਹੁਤ ਜ਼ਿਆਦਾ, ਵੀ ਅਸੀਂ 4 ਕਿਲੋ ਕਿੱਲੇ ਦਾ ਵੀ ਪਾਉਣਾ। ਪਰ ਉਹਦੇ ਨਾਲ ਇਸ ਕਰਕੇ ਉਹ ਹੁੰਦਾ ਵੀ ਜਿਹੜੇ ਭਈਏ ਹੁੰਦੇ ਆ ਉਹ ਤਕਰੀਬਨ 17-18 ਬੂਟੇ ਪ੍ਰਤੀ ਸਕੁਏਅਰ ਮੀਟਰ ਲਾਉਂਦੇ ਆ ਤੇ ਇੱਕ ਹੀ ਲਾਉਂਦੇ ਸ਼ਾਇਦ ਉਹ ਟਿੱਲਰ।
ਹਾਂ, ਇੱਕ ਹੀ ਲਾਉਂਦੇ ਆ।
ਹਾਂ, ਇਸ ਕਰਕੇ ਉਹਨਾਂ ਲਈ ਉਹ ਘੱਟ ਹੁੰਦਾ। ਪਰ ਜੇਕਰ ਤੁਸੀਂ ਜ਼ਿਆਦਾ ਲਾਓਗੇ ਤਾਂ ਉਹਦਾ ਤੁਸੀਂ ਰਿਜ਼ਲਟ ਵੇਖ ਲਿਆ ਜਿਹੜੀ ਉਹਦਾ ਠੀਕ ਰਹੂਗਾ। ਸੰਘਣਾ ਝੋਨਾ ਲਾਓਗੇ ਤੇ ਟਿੱਲਰ ਜਿਹੜੇ ਆ ਪਹਿਲਾਂ ਹੀ ਦੋ ਲਾਓਗੇ ਤਾਂ ਉਹਦਾ ਫਾਇਦਾ ਬਹੁਤ ਹੁੰਦਾ। ਤੇ ਇਸ ਕਰਕੇ ਅਸੀਂ 8 ਕਿਲੋ ਦੀ ਰਿਕਮੈਂਡੇਸ਼ਨ ਆ। ਤੇ ਨਦੀਨ ਕੰਟਰੋਲ ਸ਼ੁਰੂ 'ਚ ਹੀ ਕਰਦੇ ਹਾਂ ਅਸੀਂ, ਜਾਂ ਤਾਂ ਬਿਜਾਈ ਤੋਂ ਪਹਿਲਾਂ ਹੀ ਸਟਾਪ ਦਵਾਈ ਦੀ 1 ਲੀਟਰ ਪ੍ਰਤੀ ਏਕੜ, ਜਾਂ ਫਿਰ ਪਹਿਲੇ ਪਾਣੀ ਤੋਂ ਬਾਅਦ ਵੀ ਨੋਮਨੀ ਗੋਲਡ ਵਗੈਰਾ ਦੀ ਸਪਰੇਅ ਕਰਕੇ। ਨਦੀਨ ਹੀ ਇੱਕ ਇਹਦੇ 'ਚ ਕਾਰਨ ਹੁੰਦਾ ਸਿੱਧੀ ਬਿਜਾਈ ਤੇ, ਜਿਹਦੀ ਅਸੀਂ ਰੋਕਥਾਮ ਕਰ ਲਈਏ ਤਾਂ ਬਹੁਤ ਵਧੀਆ ਫਾਇਦਾ। ਪਾਣੀ ਦੀ ਬੱਚਤ 15-20% ਘੱਟ ਤੋਂ ਘੱਟ ਹੋ ਜਾਂਦੀ ਆ, ਝਾੜ ਬਰਾਬਰ ਜਾਂ ਵੱਧ ਹੁੰਦਾ। ਤੇ ਆਉਣ ਵਾਲੀ ਕਣਕ ਦੀ ਫਸਲ ਜਦੋਂ ਬੀਜਾਂਗੇ ਸਿੱਧੀ ਬਿਜਾਈ ਵਾਲੇ ਫੀਲਡ 'ਚ, ਤੇ ਉਹਦੇ 'ਚ ਉਹਦਾ ਵੀ ਤਕਰੀਬਨ ਤਕਰੀਬਨ 1.5 2 ਪਾਣੀ ਝਾੜ ਵਧੂਗਾ।
ਸਰ, ਇੱਕ ਉਹ ਆਪਣਾ ਬਿਲਕੁਲ ਨਹੀਂ ਆਉਂਦਾ, ਝੰਡਾ ਰੋਗ ਨਹੀਂ ਆਉਂਦਾ ਬਾਸਮਤੀ 'ਚ।
ਹਾਂਜੀ। ਅੱਛਾ, ਬਾਸਮਤੀ 'ਚ ਨਹੀਂ ਆਉਂਦਾ, ਇਹ ਤਾਂ ਬਹੁਤ ਵਧੀਆ ਹੈ।
ਹਾਂ, ਸਿੱਧੀ ਬਿਜਾਈ ਦੇ ਵਿੱਚ ਤੁਸੀਂ ਸਾਰੇ ਜਣੇ ਇੱਕ ਚੀਜ਼ ਨੋਟ ਕਰੋਗੇ ਕਿ ਝੰਡਾ ਰੋਗ ਬਿਲਕੁਲ ਨਹੀਂ ਆਉਂਦਾ, ਬਹੁਤ ਥੋੜਾ ਹੋਏਗਾ ਤਾਂ ਅੱਗੇ ਨਹੀਂ ਫੈਲੇਗਾ।
ਝੰਡਾ ਰੋਗ ਤਾਂ ਬਹੁਤ ਵੱਡੀ ਪ੍ਰੋਬਲਮ ਹੁੰਦੀ ਹੈ ਬਾਸਮਤੀ 'ਚ। ਹਾਂ। ਹੂੰ।
ਕਈ ਕਿਸਾਨ ਵੀਰ ਝੰਡਾ ਰੋਗ ਦੀ ਦਵਾਈ ਸਿੱਧੀ ਬਿਜਾਈ 'ਚ ਹੀ ਪਾਈ ਜਾਂਦੇ ਆ, ਇਹ ਤਾਂ ਬਹੁਤ ਵੱਡਾ ਛੁਟਕਾਰਾ ਹੈ। ਡਾਕਟਰ ਏਕੇ ਸਿੰਘ ਜੀ ਦਾ ਸੀਗਾ ਇੱਕ ਜੀ, ਉਹ ਕਹਿ ਰਹੇ ਸੀਗੇ ਕਿ ਅਸੀਂ ਬਾਸਮਤੀ ਦੇ ਝੰਡਾ ਰੋਗ ਰੋਕਣ ਵਾਸਤੇ ਬਰੀਡਿੰਗ ਕਰ ਰਹੇ ਹਾਂ, ਨਵੀਆਂ ਵੈਰਾਈਟੀਆਂ ਲਿਆ ਰਹੇ ਹਾਂ, ਪਰੰਤੂ ਉਨੀ ਦੇਰ ਤੱਕ ਕਿਸਾਨਾਂ ਨੂੰ ਇਹ ਕਹਿੰਦੇ ਹਾਂ ਕਿ ਸਿੱਧੀ ਬਿਜਾਈ ਕਰੋ, ਝੰਡੇ ਰੋਗ ਤੋਂ ਛੁਟਕਾਰਾ ਹੋ ਜਾਏਗਾ।
ਠੀਕ ਇਹ ਤਾਂ। ਤੇ ਇਰੀਗੇਸ਼ਨ ਹੈ ਜਿਹੜੀ, ਉਹ ਆਪਾਂ ਵੇਖਦੇ ਹੀ ਆ ਵੀ ਪਾਣੀ ਘੱਟ ਲਾਉਣੇ ਹੁੰਦੇ ਆ। ਤਕਰੀਬਨ ਇਹੋ 20-22 ਕੁੱਲ ਪਾਣੀਆਂ ਗਿਣਤੀ ਨਾਲ ਹੀ ਪੱਕ ਜਾਂਦਾ। ਜੇਕਰ ਅਸੀਂ ਉਹਨੂੰ ਪਡਲਡ ਕਰਦੇ ਹਾਂ, ਵੀ ਉਹਨੂੰ ਟ੍ਰਾਂਸਪਲਾਂਟ ਵੈਸੇ ਕਰਦੇ ਹਾਂ ਤੇ ਪਾਣੀ ਖੜਾ ਰੱਖਦੇ ਹਾਂ, ਤੇ ਉਹਦੇ 'ਚ ਤਾਂ ਮੈਨੂੰ ਲੱਗਦਾ ਸ਼ਾਇਦ 30-32 ਤਾਂ ਘੱਟ ਤੋਂ ਘੱਟ ਹੀ ਲੱਗਦੇ ਆ। ਇਸ ਕਰਕੇ ਇੰਨਾ ਫਾਇਦਾ ਹੁੰਦਾ। ਫਰਟੀਲਾਈਜ਼ਰ ਜਿਹੜੀਆਂ ਹੁੰਦੀਆਂ ਇਹਦੇ 'ਚ ਸਹੀ ਯੂਟੀਲਾਈਜ਼ ਹੁੰਦੀ ਹੈ। ਜਿਹੜੀ ਅਸੀਂ ਖਾਦਾਂ ਪਾਵਾਂਗੇ ਸਿੱਧੀ ਬਿਜਾਈ ਵਾਲੇ ਝੋਨੇ ਦੇ ਵਿੱਚ ਸਹੀ ਉਹਦਾ ਇਸਤੇਮਾਲ ਹੁੰਦਾ, ਜਦੋਂ ਕਿ ਜਿਹੜਾ ਪਾਣੀ ਖੜਾ ਰੱਖਦੇ ਆ ਉਹਦੇ 'ਚ ਸਾਡੀਆਂ ਕਈ ਪ੍ਰੋਬਲਮ ਆਉਂਦੀਆਂ, ਖਾਦਾਂ ਪਾਈ ਜਾਂਦੇ ਆ ਪਰ ਉਹਨਾਂ ਦਾ ਸਹੀ ਇਸਤੇਮਾਲ ਨਹੀਂ ਹੁੰਦਾ। ਨਰਸਰੀ ਇੱਕ ਤਾਂ ਹੁੰਦਾ ਵੀ ਆਪਾਂ ਨਰਸਰੀ ਬੀਜਦੇ ਆ, ਕਨਵੈਨਸ਼ਨਲ ਜਿਵੇਂ ਨਰਸਰੀ ਬੀਜਦੇ ਆ ਉਸ ਤੋਂ ਬਾਈ ਕਰਦੇ ਆ। ਇੱਕ ਟਰਾਂਸਪਲਾਂਟਰ ਵੀ ਆਏ ਹੈਗੇ ਆ, ਪਿਛਲੇ ਕਾਫੀ ਚਿਰਾਂ ਤੋਂ ਇਹਦੇ 'ਚ ਚੱਲ ਰਹੀ ਆ, ਅਮੈਂਡਮੈਂਟ ਵੀ ਕਾਫੀ ਹੋ ਰਹੀ ਆ, ਕਾਫੀ ਨਵੀਂ ਨਵੀਂ ਟੈਕਨੋਲੋਜੀ ਸ਼ਾਇਦ, ਪਰ ਉਹਦੇ ਲਈ ਇੱਕ ਪਨੀਰੀ ਜਿਹੜੀ ਆ ਮੈਟ ਟਾਈਪ ਉਹ ਬੀਜਣੀ ਥੋੜ੍ਹੀ ਜਿਹੀ ਜ਼ਰੂਰੀ ਹੁੰਦੀ ਆ ਵੀ ਬਹੁਤ ਸਹੀ ਤਰੀਕੇ ਨਾਲ ਬੀਜੀ ਹੋਵੇ ਤੇ ਜਿਹੜੇ ਟਰਾਂਸਪਲਾਂਟਰ ਆ ਉਹ ਵੀ ਵਧੀਆ ਕੰਮ ਕਰਦੇ ਆ। ਪਰ ਝੋਨੇ ਜਦੋਂ ਪਨੀਰੀ ਸਹੀ ਨਾ ਹੋਵੇ ਤੇ ਫਿਰ ਉਹ ਡੱਕੇ ਇਕੱਲੇ ਇਕੱਲੇ ਉਹਨਾਂ ਨੂੰ ਕੱਢਣੇ ਔਖੇ ਹੋ ਜਾਂਦੇ ਆ। ਇਸ ਕਰਕੇ ਕਈ ਵਾਰ ਉਹ ਟਰਾਂਸਪਲਾਂਟਰ ਅਸੀਂ ਕਹਿੰਦੇ ਹਾਂ ਵੀ ਫੇਲ ਹੋ ਗਿਆ, ਫੇਲ ਨਹੀਂ ਗਾ, ਪਨੀਰੀ ਦੀ ਸਹੀ ਬਿਜਾਈ ਤੇ ਸਹੀ ਉਹਦੀ ਜਿਹੜੀ ਚੱਲਣ ਵਾਲਾ ਜਿਹੜਾ ਸਟਾਰਟ ਕਰਦਾ ਫੀਲਡ ਦੇ ਵਿੱਚ ਉਹ ਐਕਸਪੈਕਟ ਜ਼ਿਆਦਾ।
ਖੇਤ ਦੀ ਤਿਆਰੀ ਦੇ ਵਿੱਚ ਆਪਾਂ ਸਾਰੇ ਉਹੀ ਜਿਹੇ ਪਲਾਉਇੰਗ ਕਰਦੇ ਹਾਂ, ਲੈਵਲਿੰਗ ਕਰਦੇ ਹਾਂ ਤੇ ਬਿਜਾਈ ਵੇਲੇ ਜਿਹੜੀਆਂ ਫਰਟੀਲਾਈਜ਼ਰ ਆ, ਖਾਸ ਤੌਰ ਪੋਟਾਸ਼ ਦੀ ਜੇ ਇਸਤੇਮਾਲ ਕਰਨਾ ਜਾਂ ਜ਼ਿੰਕ 21% ਜਾਂ 33% ਇਸਤੇਮਾਲ ਕਰਨਾ। ਜੇਕਰ ਸੋਇਲ ਟੈਸਟਿੰਗ ਰਿਪੋਰਟ ਦੇ ਮੁਤਾਬਕ ਪੋਟਾਸ਼ ਦੀ ਘਾਟ ਆਉਂਦੀ ਹੈ ਤਾਂ ਪੋਟਾਸ਼ ਪਾਵਾਂਗੇ 20 ਕਿਲੋ। ਜੇਕਰ ਫਾਸਫੋਰਸ ਦੀ ਘਾਟ ਵੈਸੇ ਆਉਂਦੀ ਨਹੀਂ ਹੈਗੀ ਕਿਉਂਕਿ ਕਣਕ ਦੇ ਵਿੱਚ ਅਸੀਂ ਪਾਈ ਹੁੰਦੀ ਹੈ, ਜੇਕਰ ਆਉਂਦੀ ਹੈ ਤਾਂ ਤਕਰੀਬਨ 25 ਕਿਲੋ DAP ਜਾਂ ਤਕਰੀਬਨ 3 ਬੈਗ ਸਿੰਗਲ ਸੁਪਰ ਫਾਸਫੇਟ ਦੇ ਪਾ ਕੇ ਉਹ ਅਸੀਂ ਘਾਟ ਪੂਰੀ ਕਰਦੇ ਹਾਂ। ਪਰ ਉਹ ਸੋਇਲ ਟੈਸਟਿੰਗ ਦੇ ਬਾਅਦ ਪਤਾ ਕਰਾਂਗੇ। ਵੈਸੇ ਜੇ ਕਣਕ ਨੂੰ ਅਸੀਂ ਪਾਈ ਹੁੰਦੀ ਹੈ ਤਕਰੀਬਨ 55-60 ਕਿਲੋ ਤੇ ਝੋਨੇ ਜਾਂ ਬਾਸਮਤੀ ਨੂੰ ਲੋੜ ਨਹੀਂ। ਟਰਾਂਸਪਲਾਂਟਿੰਗ ਦੇ ਮੈਥਡ ਦੇ ਵਿੱਚ ਉਹੀ ਆ, ਇੱਕ ਤਾਂ ਜਿਹੜੀ ਫਲੈਟ ਪੱਡਡ ਵੀ ਅਸੀਂ ਕੱਦੂ ਕਰਦੇ ਹਾਂ ਤੇ ਉਸ ਤੋਂ ਬਾਅਦ ਟਰਾਂਸਪਲਾਂਟ ਕਰਦੇ ਹਾਂ। ਇੱਕ ਬੈੱਡ ਟਰਾਂਸਪਲਾਂਟਿੰਗ ਵੀ ਬਹੁਤ ਵਧੀਆ, ਘੱਟ ਪਾਣੀ ਦੇ ਨਾਲ ਮੋਇਸਚਰ ਜਿਹੜਾ ਸਹੀ ਮਿਲਦਾ ਬਰਾਬਰ ਤੇ ਉਹਦੇ 'ਚ ਕੀੜਿਆਂ ਤੇ ਬਿਮਾਰੀਆਂ ਦਾ ਹਮਲਾ ਵੀ ਘੱਟ ਹੁੰਦਾ ਤੇ ਹੈ ਬਹੁਤ ਵਧੀਆ ਤਕਨੀਕ ਆ ਜੇਕਰ ਇਹ ਹੋ ਜੇ ਤਾਂ ਟਰਾਂਸਪਲਾਂਟਿੰਗ ਵੀ ਬੈੱਡ ਦੇ ਲਾਉਣਾ ਤਾਂ ਕਿ ਉਹਨੂੰ ਸਿਰਫ ਮੋਇਸਚਰ ਮਿਲੇ, ਨਾ ਕਿ ਉਹਦੇ ਵਿੱਚ ਪਾਣੀ ਦੇ ਵਿੱਚ ਹੀ ਖੜਾ ਹੋਵੇ। ਤੇ ਮਕੈਨੀਕਲ ਉਹੀ ਜਿਹੜੀਆਂ ਮਸ਼ੀਨਾਂ ਟਰਾਂਸਪਲਾਂਟ ਜਿਹੜੀਆਂ ਹੁੰਦੀਆਂ, ਇਸ ਤਰ੍ਹਾਂ ਦੇ ਇਹ ਟਰਾਂਸਪਲਾਂਟਿੰਗ ਦੇ ਮੈਥਡ ਹੈਗੇ ਆ ਜਿਸ ਤਰੀਕੇ ਨਾਲ ਅਸੀਂ ਇਹਦੀ ਕਾਸ਼ਤ ਕਰ ਸਕਦੇ ਹਾਂ। ਨਵੀਨ ਜਿਹੜੇ ਹੁੰਦੇ ਆ ਰਿਮੂਵਲ ਵੀਡ, ਇੱਕ ਤਾਂ ਉਹਦਾ ਵੀਡ ਉਹ ਹੁੰਦੇ ਆ, ਮੰਨ ਲਓ ਜੇ ਜਿਹੜੀ ਕ੍ਰਾਪ ਬੀਜੀ ਆ, ਜੇਕਰ ਉਹਦੇ ਤੋਂ ਬਿਨਾਂ ਹੋਰ ਪਲਾਂਟਸ ਹੈਗੇ ਆ, ਉਹਨੂੰ ਅਸੀਂ ਨਵੀਨ ਵੀਡ। ਹੁਣ ਵੇਖੋ ਸਵਾਂਕ ਆ, ਸਵਾਂਕ ਝੋਨੇ ਲਈ ਤਾਂ ਨਵੀਨ ਆ, ਪਰ ਜਦੋਂ ਅਸੀਂ ਮੋਟੇ ਅਨਾਜਾਂ ਦੀ ਗੱਲ ਕਰਾਂਗੇ, ਮਿਲਟਸ, ਮੋਟੇ ਅਨਾਜ, ਮੂਲ ਅਨਾਜ, ਜਿਹੜੇ ਕਿ ਬਹੁਤ ਹੀ ਸਾਡੇ ਹੈਲਥ ਲਈ ਬਹੁਤ ਵਧੀਆ ਹੁੰਦੇ ਆ, ਕਣਕ ਤੋਂ ਕਿਤੇ ਵਧੀਆ ਹੈਗੇ ਆ, ਪਰ ਜੇਕਰ ਉਹਦੀ ਖੇਤੀ ਕਰਾਂਗੇ ਸਵਾਂਕ ਦੀ, ਫਿਰ ਨਦੀਨ ਨਹੀਂ ਹੈਗੇ। ਫਿਰ ਜੇਕਰ ਉਹਦੇ 'ਚ ਝੋਨੇ ਦਾ ਕੋਈ ਬੂਟਾ ਆ ਗਿਆ, ਉਹ ਨਦੀਨ ਹੋ ਗਿਆ। ਇਸ ਕਰਕੇ ਵੀਡ ਉਹ ਆ ਵੀ ਜਿਹੜੀ ਕ੍ਰੌਪ ਬੀਜੀ ਆ, ਉਹਦੇ ਤੋਂ ਬਿਨਾਂ ਹੋਰ ਜਿਹੜੇ ਵੀ ਪਲਾਂਟਸ ਆ ਉਹ ਵੀਡ ਹੈਗੇ ਆ। ਤੇ ਆਫ ਟਾਈਪ ਕਿਹੜੇ ਪਲਾਂਟਸ ਹੁੰਦੇ ਆ ਜਿਹੜੇ ਡਾਕਟਰ ਸਾਹਿਬ ਦੇਖੋ
ਜਿਹੜੇ ਦੂਸਰੀ ਨਸਲ ਦੇ ਹੋਣ।
ਹਾਂ, ਮਤਲਬ ਵਿੱਚ ਹੁੰਦੇ ਤਾਂ ਝੋਨੇ ਦੇ ਹੀ ਆ, ਪਰ ਨਸਲ ਅਲੱਗ ਹੋਵੇ, ਉਹਨੂੰ ਆਫ ਟਾਈਪ ਕਹਿੰਦੇ ਆ।
ਚੋਭਾ ਕਹਿ ਦਿੰਦੇ। ਆਫ ਟਾਈਪ ਪਲਾਂਟ ਉਸ ਨਸਲ ਥੋੜ੍ਹੇ ਜਿਹੇ ਉਹ ਤੋਂ ਉੱਚੇ ਨੀਵੇਂ ਦਿਖਾਈ ਦੇਣਗੇ ਤਾਂ ਉਹੀ ਹੈ।
ਹਾਂ, ਮਤਲਬ ਉਹ ਝੋਨਾ ਜੇ ਬਾਸਮਤੀ ਤਾਂ ਬਾਸਮਤੀ ਹੋਊ, ਝੋਨਾ ਜੇ ਝੋਨੇ ਹੋਊਗੀ, ਪਰ ਉਹ ਥੋੜ੍ਹਾ ਜਿਹਾ ਵੈਰਾਈਟੀ ਦੇ ਵਿੱਚ ਕਿਤੇ ਹਿਲਜੁਲ ਹੋ ਜਾਂਦੀ ਆ। ਤੇ ਵੀਡਿੰਗ ਦਾ ਮਤਲਬ ਵੀ ਉਹਨਾਂ ਨੂੰ ਰਿਮੂਵ ਕਰਨ ਦਾ ਕੰਮ ਕਿਹੜੇ ਤਰੀਕੇ ਆ, ਮੈਨੂਅਲ ਘੱਟ ਗਿਆ ਵੈਸੇ, ਪਰ ਹੋ ਜੇ ਤਾਂ ਜ਼ਹਿਰਾਂ ਤੋਂ ਮੁਕਤ ਖੇਤੀ ਅਸੀਂ ਕਰ ਸਕਦੇ ਹੈਗੇ ਆ। ਇਸ ਕਰਕੇ ਮੈਨੂਅਲ, ਕੈਮੀਕਲੀ ਉਹੀ ਜਿਹੜੀਆਂ ਅਸੀਂ ਦਵਾਈਆਂ ਵਰਤਦੇ ਹਾਂ ਕਈ ਕਿਸਮ ਦੀਆਂ, ਜਿਹੜਾ ਝੋਨੇ ਦੀ ਲਵਾਈ ਤੇ ਤਕਰੀਬਨ 72 ਘੰਟੇ ਪਾਣੀ ਖੱਲ ਕੇ ਤੇ ਅਸੀਂ ਦਵਾਈਆਂ ਪਾਉਣੇ ਆ, ਜਾਂ ਉਸ ਤੋਂ ਬਾਅਦ ਮਤਲਬ ਪ੍ਰੀ ਐਮਰਜੈਂਸ ਦਾ ਮਤਲਬ ਵੀ ਝੋਨੇ ਜਿਹੜਾ ਨਦੀਨ ਉੱਗਣ ਤੋਂ ਪਹਿਲਾਂ ਹੀ ਉਹਦੀ ਰੋਕਥਾਮ ਕਰਨਾ, ਪ੍ਰੀ ਮਤਲਬ ਉਹਦੇ ਤੋਂ ਪਹਿਲਾਂ ਹੀ। ਤੇ ਪੋਸਟ ਦਾ ਮਤਲਬ ਵੀ ਜਦੋਂ ਝੋਨੇ ਉੱਗ ਪੈਂਦੇ ਆ, ਕਈ ਵਾਰ ਨਹੀਂ ਮਰਦੇ ਉਦੋਂ, ਤੇ ਬਾਅਦ ਚ ਅਸੀਂ ਜਿਵੇਂ ਨੋਮਨੀ ਕੋਟ ਵਗੈਰਾ ਵੀ ਕਰਦੇ ਹੈਗੇ ਐਪਲੀਕੇਸ਼ਨ। ਇਹ ਸਾਰੀਆਂ ਦਵਾਈਆਂ ਜਿਹੜੀਆਂ ਇਹ ਤਾਂ ਹੈਗੀਆਂ ਉਹਦੇ ਵਿੱਚ।
ਇੱਕ ਤਾਂ ਪਹਿਲਾਂ ਤਾਂ ਜੇਕਰ ਗੋਡੀ ਵਗੈਰਾ ਵੀ ਇਸ ਤੋਂ ਪਹਿਲਾਂ ਜੇਕਰ ਫੀਲਡ ਸੁੱਕੇ ਹੁੰਦੇ ਆ ਤਾਂ ਉਹ ਕਰ ਸਕਦੇ ਹੁੰਦੇ ਆ, ਪਰ ਅੱਜ ਕੱਲ੍ਹ ਜ਼ਿਆਦਾ ਕੈਮੀਕਲ ਜੀ ਵਰਤਦੇ ਆ। ਇਹ ਉਹ ਆ ਜਿਹੜੀਆਂ ਪ੍ਰੀ ਐਮਰਜੈਂਸ ਦਵਾਈਆਂ ਹੈਗੀਆਂ, ਜਿਹੜੀਆਂ ਉੱਗਣ ਤੋਂ ਪਹਿਲਾਂ ਹੀ ਜਿਹੜੀਆਂ, ਜਿਵੇਂ ਅਸੀਂ ਨੀਲੋਗਾਰਡ ਵੀ ਕਿਸੇ ਟਾਈਮ ਤੇ ਕਰਦੇ ਰਹੇ ਆ, ਜਾਂ ਮਚੈਕੀ ਜਿਹੜੀ ਉਹ ਹੁੰਦੀ ਸੀਗੀ, ਬੂਟਾ ਕਲੋਰ, ਬੂਟਾ ਕਲੋਰ ਵੀ ਅਸੀਂ ਪਹਿਲਾਂ ਪਾਉਂਦੇ ਰਹੇ ਹਾਂ, ਪਰ ਜਿਵੇਂ ਜਿਵੇਂ ਉਹਦੇ ਵਾਰ-ਵਾਰ ਇੱਕੋ ਖੇਤ 'ਚ ਜਦੋਂ ਇੱਕ ਦਵਾਈ ਵਰਤਦੇ ਹਾਂ ਤੇ ਉਹ ਰੈਜ਼ਿਸਟੈਂਸ ਵੱਧ ਜਾਂਦੀ ਆ। ਇਸ ਕਰਕੇ ਤਾਂ ਹੀ ਕਹਿੰਦੇ ਆ ਵੀ ਅਸੀਂ ਹਰ ਸਾਲ ਭਾਵੇਂ ਬੂਟਾ ਕਲੋਰ ਵੀ ਅੱਜ ਵਰਤਾਂਗੇ ਸਹੀ ਪਾਣੀ ਠੱਲ ਕੇ ਸਹੀ ਮਿਕਦਾਰ ਦੇ ਵਿੱਚ, ਤੇ ਉਹ ਵੀ ਕੰਮ ਕਰੂਗੀ। ਪਰ ਜਦੋਂ ਲਗਾਤਾਰ ਅਸੀਂ ਬੂਟਾ ਕਲੋਰ ਵਰਤੀ ਤੇ ਫਿਰ ਸਾਨੂੰ ਨੀਲੋਗਾਰਡ ਵਗੈਰਾ ਜਾਂ ਪੈਂਡੀਮੈਥਰਿਨ ਉਹ ਚੀਜ਼ਾਂ ਲਿਆਉਣੀਆਂ ਪੈਂਦੀਆਂ। ਤੇ ਇਹ ਜਿਹੜੇ ਸਾਡੇ ਪ੍ਰੀ ਐਮਰਜੈਂਸ ਆ ਤੇ ਇਹ ਪੋਸਟ ਐਮਰਜੈਂਸ ਹੈਗੇ ਆ, ਜਿਹੜੇ ਵੀਡ ਹੁੰਦੇ ਆ, ਜੇਕਰ ਉਸ ਤੋਂ ਬਾਅਦ ਵੀ ਉੱਗਦੇ ਆ ਜਾਂ ਉੱਗੇ ਹੁੰਦੇ ਆ ਤੇ ਪਹਿਲੋਂ ਨਹੀਂ ਮਰਦੇ, ਤਾਂ ਇਹ ਜਿਹੜੀਆਂ ਕੋਈ 20 ਦਿਨ ਬਾਅਦ ਆ, ਕੋਈ 15 ਦਿਨ ਬਾਅਦ ਹੈਗੀਆਂ ਐਪਲੀਕੇਸ਼ਨ, ਕੋਈ 25 ਦਿਨ ਬਾਅਦ ਆ, ਤੇ ਇਹਨਾਂ ਦੀ ਅਸੀਂ ਕਰ ਸਕਦੇ ਹਾਂ। ਵੱਖੋ ਵੱਖਰੇ ਨਦੀਨਾਂ ਲਈ ਵੱਖੋ ਵੱਖਰੀਆਂ ਦਵਾਈਆਂ, ਐਲਗ੍ਰਿਪ ਆ ਜਿਹੜੇ ਉਹ ਜਿਵੇਂ ਮੁੱਠਾ ਵਗੈਰਾ ਹੁੰਦਾ ਜਾਂ ਕੀ ਉਹਨੂੰ ਕਹਿੰਦੇ ਆ ਛਤਰੀ ਵਾਲਾ ਡੀਨਾ, ਇਹ ਸਾਰੀਆਂ ਲਿਖੀਆਂ ਹੋਈਆਂ ਨੇ।
ਮੁਰਕਸ ਤੇ ਤੁਹਾਡੀ ਐਲਗ੍ਰਿਪ ਹੋ ਗਈ ਹੈ ਨਹੀਂ, ਤੇ ਸਵਾਂਗ ਸੁੱਕੀ ਵਾਸਤੇ ਜਿਹੜਾ ਤੁਹਾਡਾ ਨੋਮਨੀ ਗੋਲਡ ਵਾਲਾ ਹੈ ਨਾ, ਚੀਫ ਸਾਹਿਬ ਕਹਿ ਰਹੇ ਕਿ ਨੋਮਨੀ ਗੋਲਡ ਵਾਲਾ ਸਾਥ ਜਿਹੜਾ ਹੈਗਾ ਆਪਣਾ ਉਹ ਆਪਾਂ ਵਰਤਾਂਗੇ।
ਹਾਂਜੀ,
ਤੇ ਜਿਹੜਾ ਅੱਜ ਕੱਲ੍ਹ ਸਭ ਤੋਂ ਵੱਡੀ ਦਿੱਕਤ ਹੈ ਤੁਹਾਡੀ ਚੀਨੀ ਘਾਹ, ਘੋੜਾ ਘਾਹ, ਗਿੜੀ ਘਾਹ, ਉਹਦੇ ਵਾਸਤੇ ਜਿਹੜਾ ਹੈਗਾ ਸਾਹਿਬ ਦੇ ਅਨੁਸਾਰ ਰਾਈਸ ਸਟਾਰ 400 ml ਹੈ ਨਾ, 20 ਤੋਂ 25 ਦਿਨ ਤੇ।
ਠੀਕ ਆ।
ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਜਿੰਨਾ ਛੋਟਾ ਸਾਈਜ਼ ਹੋਏਗਾ ਨਦੀਨ ਦਾ, ਓਨਾ ਹੀ ਜਿਹੜਾ ਹੈਗਾ ਕੰਟਰੋਲ ਹੋਏਗਾ।
DAT ਦਾ ਮਤਲਬ ਵੀ
Date of transfer,
date after transplant ਤੋਂ 20 ਦਿਨ।
days after transplantation, ਮਤਲਬ ਕਿ ਝੋਨਾ ਖੇਤ ਲਾਉਣ ਤੋਂ ਬਾਅਦ ਕਿੰਨੇ ਦਿਨ।
ਹਾਂ, ਪਲਾਂਟ।
ਚੀਫ ਸਾਹਿਬ, ਮੈਂ ਥੋੜ੍ਹਾ ਇੱਥੇ ਰੋਕ ਲਾਂ ਜੀ ਤੁਹਾਨੂੰ ਜੀ।
ਹਾਂਜੀ, ਠੀਕ ਹੈ।
ਤੇ ਕਿਸਾਨ ਸਾਥੀਆਂ ਦਾ ਕਹਿਣਾ ਕਿ ਤੁਹਾਡਾ ਬਹੁਤ ਚੰਗਾ ਉਪਰਾਲਾ ਜੀ ਇਹ ਜਿਹੜਾ ਤੁਸੀਂ ਨਾਲ ਲਾਈਵ ਕਲਾਸ ਚੱਲ ਰਹੇ ਹੋ। ਤੇ ਜਿਹੜਾ ਹੈਗਾ ਖਾਲਸਾ ਪੈਸਟੀਸਾਈਡ ਜਿਹੜਾ ਹੈਗਾ ਬਾਜਾ ਮਰਾੜ, ਇਹ ਕਹਿ ਰਹੇ ਕਿ ਬਿਨਾਂ ਫੀਸ ਭਰੇ ਅਸੀਂ ਜਿਹੜਾ ਹੈਗਾ ਕਲਾਸ ਦੀ ਟ੍ਰੇਨਿੰਗ ਲੈ ਰਹੇ ਹਾਂ। ਧੰਨਵਾਦ ਤੁਹਾਡਾ ਜੀ। ਤਾਂ ਇੱਕ ਕਿਸਾਨ ਸਾਥੀ ਦਾ ਕਹਿਣਾ।